ਇੱਕ ਪਾਸੇ ਕਹਿ ਰਹੇ ਵੀ ਅਸੀਂ ਇਹਨੂੰ ਸਮਝਾਇਆ ਵੀ ਸੀ ਬਹੁਤ ਵਾਰੀ ਤੇ ਅਸੀਂ ਹੋਰ ਵੀ ਮਾਰਾਂਗੇ ਦੂਜੇ ਪਾਸੇ ਤੁਸੀਂ ਉਹਨੂੰ ਧੋਖੇ ਨਾਲ ਸੱਦਦੇ ਕੋਈ ਮੈਂ ਤਾਂ ਉੱਥੇ ਸ਼ੋਅਰੂਮ ਦੀ ਪ੍ਰਮੋਸ਼ਨ ਦਾ ਬਹਾਨਾ ਲਾ ਕੇ ਉਹਨੂੰ ਸੱਦਦੇ ਹਾਂ ਇਹ ਵੀ ਤੁਹਾਨੂੰ ਕਿਹਾ ਗਿਆ ਹਾਂ ਹਾਂ ਜੋ ਪੁਲਿਸ ਵੱਲੋਂ ਕਿਹਾ ਗਿਆ ਹੈ ਨਾ ਜਿਹੜੀ ਸਾਹਮਣੇ ਤਾਂ ਆਇਆ ਧੋਖੇ ਨਾਲ ਉਹਨੂੰ ਸੱਦਿਆ ਧੋਖੇ ਨਾਲ ਉਹਨੂੰ ਮਾਰਿਆ ਗਿਆ ਸਿੱਧੇ ਮੱਥੇ ਨਾ ਚੈਲੰਜ ਕੀਤਾ ਤੁਸੀਂ ਕਰਕੇ ਉਹਨੂੰ ਮਾਰਿਆ ਨਹੀਂ ਆ ਚਾਹੇ ਮਹਿਰੋ ਹੁੰਦੀ ਹੈ ਜਾਂ ਕੋਈ ਵੀ ਜਿਹੜੇ ਕਹਿ ਰਹੇ ਕਿ ਅਜੇ ਇੱਕ ਕਤਲ ਦੀ ਵੀ ਸਜ਼ਾ ਹੋਣੀ ਹੈ ਤੇ ਪੰਜ-7 ਦੀ ਕਤਲਾਂ ਦੀ ਵੀ ਸਜ਼ਾ ਮੈਂ ਇਹ ਵੰਦੀਆਂ ਗੱਲਾਂ ਵੀ ਸੁਣੀਆਂ ਕੁਝ ਲੋਕਾਂ ਦੇ ਮੂੰਹਾਂ 'ਚ ਨਹੀਂ ਤੁਸੀਂ ਕਿੰਨਿਆਂ ਕ ਨੂੰ ਮਾਰਉਂਦੇ ਇਹਦੇ ਨਾਲੋਂ ਵੀ ਗੰਦੀਆਂ ਵੀਡੀਓਜ਼ ਆ ਰਹੀਆਂ ਨੇ ਸੋਸ਼ਲ ਮੀਡੀਆ ਦੇ ਉੱਤੇ ਕਿਉਂ ਨਹੀਂ ਉਹਦੇ ਉੱਤੇ ਇੱਕ ਬੈਨ ਲਾਇਆ ਜਾ ਸਕਦਾ ਡੰਡਾ ਹੀ ਵਿਗੜਿਆ ਤਿਕੜਾਂ ਦਾ ਪੀਰ ਜਦੋਂ ਪਤਾ ਲੱਗਿਆ ਕਿ ਐਸਾ ਕੁਝ ਹੋਇਆ ਤਾਂ ਉਸ ਤੋਂ ਬਾਅਦ ਮਾਫੀਆਂ ਧੜਾ ਧੜਾ ਹੋਣੀਆਂ ਸ਼ੁਰੂ ਹੋ ਗਈ ਜੇ ਇਹਦੇ ਵੀ ਸ਼ੈਡੋ ਹੋ ਸਕਦਾ ਇੱਕ ਅੱਧੀ ਵਾਰੀ ਛਿੱਤਰ ਪਰੇਡ ਹੋ ਜਾਂਦੀ ਹੋ ਸਕਦਾ ਇਹ ਡਰ ਜਾਂਦੀ ਕੁੜੀ ਕਤਲ ਨਾ ਹੀ ਹੁੰਦਾ ਕਈ ਕੁੜੀਆਂ ਨੇ ਉਹ ਇਹ ਵੀ ਕਹਿ ਰਹੀਆਂ ਇੱਕ ਉਹ ਤਰਕ ਲਿਆਉਂਦੀਆਂ ਕਿ ਮੇਰੇ ਨਾਂ ਨਾਲ ਤਾਂ ਕੌਰ ਨਹੀਂ ਲੱਗਦਾ ਪਰ ਕੋਈ ਧਰਮ ਵੀ ਨਹੀਂ ਇਹਦੇ ਲਈ ਆਜ਼ਾਦਤ ਦੇਂਦਾ ਚਾਹੇ ਕੌਰ ਲੱਗੇ ਚਾਹੇ ਨਾ ਲੱਗੇ ਰੁਜ਼ਗਾਰ ਦਾ ਸਵਾਲ ਵੀ ਉੱਠਦਾ ਹੈ ਜਿਹੜਾ ਸੋਨੇ ਇੱਥੇ ਮਿਲ ਨਹੀਂ ਗਿਆ ਉਹਨਾਂ ਦੇ ਵਿੱਚ ਨਿਰਾਸ਼ਾ ਆ ਤੇ ਲਾਜ਼ਮੀ ਤੌਰ ਤੇ ਉਹਨਾਂ ਨੂੰ ਲੱਗਦਾ ਹੈ ਵੀ ਚਲੋ ਤਾਂ ਕੀ ਹੋ ਗਿਆ ਇੱਕ ਵਾਰੀ ਬੇਸ਼ਰਮੀ ਹੋਣ ਦੀ ਗੱਲ ਆ ਸੰਗ ਲਾਉਣ ਦੀ ਗੱਲ ਹੀ ਆ ਫਿਰ ਮਤਲਬ ਰੁਜ਼ਗਾਰ ਤਾਂ ਇੱਥੇ ਹੋਰ ਵੀ ਜਸਪੀਰ ਜੀ ਬਹੁਤ ਨਹੀਂ ਫਿਰ ਲੱਗਦਾ ਕਿ ਸਾਰੇ ਬੇਰੁਜ਼ਗਾਰੀ ਇਸ ਤਰ੍ਹਾਂ ਦੇ ਨਾਲ ਅਸ਼ਲੀਲਤਾ ਫੈਲਣ ਲੱਗ ਜਾਂਦੇ ਨੇ ਖਾਲ ਇਹਨਾਂ ਦਾ ਵੀ ਉਹ ਹੋਣਾ ਦੇਸਵਾਮਾਂ ਵਾਲਾ ਸੋਸ਼ਲ ਮੀਡੀਆ ਤੇ ਏਦਾਂ ਦੀਆਂ ਆਉਂਦੀਆਂ ਨੇ ਵੀਡੀਓਜ਼ ਜਦ ਤੱਕ ਉਹਨਾਂ ਦੇ ਚਿਹਰਿਆਂ ਤੇ ਗਲੋ ਆ ਮਤਲਬ ਉਹ ਜਵਾਨ ਨੇ ਤਾਂ ਉਹਨਾਂ ਦਾ ਚੱਲੂਗਾ ਬਾਅਦ ਚ ਤੇ ਇਹਨਾਂ ਨੂੰ ਵੀ ਲੱਤ ਮਾਰ ਕੇ ਭੇਜ ਦੇਣਾ ਤੇ ਸਾਡੀ ਇੱਕ ਮੈਂ ਕਹਿੰਦੀ ਅੰਨੀ ਗਲੀ ਵੱਲ ਜਾ ਰਹੇ ਨੌਜ ਨੌਜਵਾਨ ਕੁੜੀਆਂ ਹੁਣ ਜਾਂ ਮੁੰਡੇ ਹੁਣ ਇਸ ਕੁੜੀ ਦੇ ਕਹਿੰਦੇ ਵੀ 4 ਲੱਖ ਫਾਲੋਅਰ ਸੀ ਮਤਲਬ ਉਹ ਲੋਕ ਕੌਣ ਨੇ ਇੰਨੀ ਵੱਡੀ ਤਦਾਦ ਜਿਹਨਾਂ ਦੇ ਫਾਲੋਅਰ ਬਣ ਕਿਵੇਂ ਜਾਂਦੀ ਆ ਤਾਂ ਇਸ ਕਰਕੇ ਆ ਵੀ ਇਹਦੇ ਉੱਤੇ ਰੋਕ ਲੱਗਣੀ ਚਾਹੀਦੀ ਆ ਇਹ ਕਤਲ ਕਤਲ ਦੇ ਦੇਖੋ ਕਤਲ ਕੋਈ ਵੀ ਇਹ ਕਤਲ ਮਾਰਾ ਹੀ ਹੁੰਦਾ ਇਹ ਰੁਕਣਾ ਚਾਹੀਦਾ ਇਹਦੇ ਮੈਂ ਹੱਕ ਦੇ ਵਿੱਚ ਆ ਬਾਬੇ ਜਿਹੜੇ ਨੇ ਕੁੜੀਆਂ ਤਾਂ ਛੱਡੋ ਜੀ ਛੋਟੇ ਛੋਟੇ ਮੁੰਡਿਆਂ ਨੂੰ ਦੁਰਵਰਤੋਂ ਉਹਨਾਂ ਨੇ ਕੀਤੀ ਆ ਤੇ ਜਿਹੜਾ ਕੁਛ ਉਹਨਾਂ ਦਾ ਹਸ਼ਰ ਕਰ ਰਹੇ ਆ ਬੱਚਿਆਂ ਦੇ ਗੁੱਸਾ ਤਾਂ ਇੱਕ ਵਾਰੀ ਚੜਦਾ ਹਰ ਬੰਦੇ ਨੂੰ ਚੜਦਾ ਵੇ ਆ ਜਿਹਨੂੰ ਬੰਦੇ ਨੂੰ ਮਾਰ ਦੇਣਾ ਚਾਹੀਦਾ ਪਰ ਕਿਉਂ ਨਹੀਂ ਸਰਕਾਰਾਂ ਇਹੋ ਜਿਹੇ ਤੇ ਰੋਕ ਲਾਉਂਦੀਆਂ ਇਹ ਠੱਠੇ ਕਿਉਂ ਪਾਲੇ ਨੇ ਕਿਤੇ ਨਾ ਕਿਤੇ ਸਰਕਾਰਾਂ ਵੀ ਪ੍ਰਮੋਟ ਕਰਦੀਆਂ ਨੇ ਨਾ ਡੇਰੇ ਹੋਣ ਕਿੰਨੇ ਡੇਰਿਆਂ ਦੇ ਵਿਆਹ ਆ ਗੀਆਂ ਉਹਨਾਂ ਨੂੰ ਕਿੰਨੀਆਂ ਕਿ ਸਜ਼ਾ ਮਿਲ ਗਈਆਂ ਔਰ ਤੋਂ ਦੇ ਨਤੀਜੇ ਦਾ ਐਸੀਆਂ ਵੀਡੀਓਜ਼ ਤੁਹਾਡੇ ਸਾਹਮਣੇ ਆਉਂਦੀਆਂ ਖੁਦ ਨੂੰ ਵੀ ਸ਼ਰਮ ਆਉਂਦੀ ਹੁੰਦੀ ਹੈ ਕਿ ਇਹ ਰਾਹ ਕਿ ਚੱਲ ਰਿਹਾ ਹੈ ਬਿਲਕੁਲ ਆਉਂਦੀ ਹੈ ਸ਼ਰਮ ਆਉਂਦੀ ਦੇਖ ਨਹੀਂ ਸਕਦੇ ਤੁਸੀਂ ਇਹਦੇ ਵਿੱਚ ਤਾਂ ਨਾ ਬੰਦੇ ਨੂੰ ਬੰਦਾ ਵੀ ਨਹੀਂ ਰਹਿਣ ਦਿੱਤਾਗਾ ਉਹਨਾਂ ਨੇ ਸੋਸ਼ਲ ਮੀਡੀਆ ਨੇ ਤੁਸੀਂ ਉਹਨਾਂ ਨੂੰ ਜਾਨਵਰਾਂ ਨਾਲ ਸੈਕਸ ਕਰਦੇ ਗਧਿਆਂ ਘੋੜਿਆਂ ਨਾਲ ਕੁੱਤਿਆਂ ਨਾਲ ਸੈਕਸ ਕਰਦੇ ਦਿਖਾਉਣਾ ਕਿੱਧਰ ਨੂੰ ਜਾ ਲ ਜਾ ਰਹੇ ਹੋ ਤੁਸੀਂ ਕੀ ਦਿਖਾ ਰਹੇ ਹੋ ਸੋਸਾਇਟੀ ਦੇ ਵਿੱਚ ਕੀ ਸਾਰੀਆਂ ਕੁਛ ਬਹਿਣ ਕੌਣ ਕਰੂਗਾ ਬੀਤੇ ਕੱਲ ਤੋਂ ਸੋਸ਼ਲ ਮੀਡੀਆ ਤੇ ਚਰਚਾਾਂ ਮ ਇਹ ਤੇਜ਼ ਰਹੀਆਂ ਕਿ ਇੰਸਟਾਗ੍ਰਾਮ ਤੇ ਇੱਕ ਵਿਵਾਦਿਤ ਕੁੜੀ ਜਸਤੀ লাশ ਜਿਹੜੀ ਆ ਉਹ ਆਦੇਸ਼ ਯੂਨੀਵਰਸਿਟੀ ਦੀ ਪਾਰਕਿੰਗ ਦੇ ਵਿੱਚ ਇੱਕ ਗੱਡੀ ਦੇ ਵਿੱਚੋਂ ਮਿਲਦੀ ਆ ਚਰਚਾਾਂ ਮ ਛੜਦੀਆਂ ਨੇ ਕਿ ਆਖਰ ਕੀਤਾ ਕਿਸਦੇ ਵੱਲੋਂ ਗਿਆ ਤਾਂ ਉਸ ਤੋਂ ਬਾਅਦ ਅਮਰਤਪਾਲ ਸਿੰਘ ਮੈਰੋ ਹੋਰਾਂ ਦਾ ਨਾਮ ਸਾਹਮਣੇ ਆਉਂਦਾ ਦੋ ਸਾਥੀ ਅਮਰਤਪਾਲ ਸਿੰਘ ਮੈਰੋ ਦੇ ਜਿਹੜੇ ਆ ਉਹ ਫੜੇ ਜਾਂਦੇ ਨੇ ਉਸ ਤੋਂ ਬਾਅਦ ਅਮਰਪਾਲ ਸਿੰਘ ਮੈਰੋਹਰਾਂ ਦੀ ਇੱਕ ਵੀਡੀਓ ਜਿਹੜੀ ਆ ਉਹ ਵੀ ਸਾਹਮਣੇ ਆਉਂਦੀ ਆ ਤੇ ਉਹ ਚੇਤਾਵਨੀ ਦਿੰਦੇ ਵੀ ਨਜ਼ਰ ਆਉਂਦੇ ਨੇ ਕਿ ਹੋਰ ਵੀ ਜਿੰਨੇ ਨੇ ਉਹ ਸੰਭਲ ਜਾਣ ਹਾਲਾਂਕਿ ਉਹਨਾਂ ਦੇ ਵੱਲੋਂ ਇਸ ਚੀਜ਼ ਦੀ ਜ਼ਿੰਮੇਵਾਰੀ ਜਿਹੜੀ ਆ ਉਹ ਨਹੀਂ ਲਈ ਗਈ ਪਰ ਚੇਤਾਵਨੀ ਦਿੰਦੇ ਜ਼ਰੂਰ ਨਜ਼ਰ ਆਉਂਦੇ ਨੇ ਤਾਂ ਇਸ ਗੱਲ ਨੂੰ ਲੈ ਕੇ ਵਕੋ ਵਕ ਚਰਚਾਵਾ ਛੜ ਰਹੀਆਂ ਨੇ ਕੋਈ ਇਸ ਨੂੰ ਇਹ ਕਹਿ ਰਿਹਾ ਕਿ ਚੰਗਾ ਹੋਇਆ ਐਸਾ ਹੀ ਕੁਝ ਹੋਣਾ ਚਾਹੀਦਾ ਸੀ ਜੈਸੀ ਕਰਨੀ ਵੈਸੀ ਪਰ ਨਹੀਂ ਪਰ ਕਿਸੇ ਦੇ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਕਾਨੂੰਨ ਦੇ ਵਿੱਚ ਰਹਿ ਕੇ ਸਭ ਕੁਝ ਕਰਨਾ ਚਾਹੀਦਾ ਸੀ ਇਸ ਤਰ੍ਹਾਂ ਕਿਸੇ ਨੂੰ ਵੀ ਕੋਈ ਹੱਕ ਨਹੀਂ ਕਿ ਜੇਕਰ ਕੋਈ ਕਿਸੇ ਤਰ੍ਹਾਂ ਦਾ ਕੰਮ ਕਰਦਾ ਹੈ ਅਸ਼ਲੀਲਤਾ ਫਲਾਉਂਦਾ ਹੈ ਤਾਂ ਉਸ ਨੂੰ ਇਸ ਤਰ੍ਹਾਂ ਫੜ ਕੇ ਮਾਰ ਦਿਓ ਇਸ ਤੇ ਬਾਬਤ ਗੱਲਬਾਤ ਕਰਾਂਗੇ ਮੈ ਲਾਗੂ ਜਸਵੀਰ ਕਰਨਾ ਸਾਡੇ ਨਾਲ ਹੋਣਗੇ ਸਭ ਤੋਂ ਪਹਿਲਾਂ ਸਵਾਗਤ ਕਰੀਏ ਫਿਰ ਅਗੇ ਗੱਲਬਾਤ ਕਰਾਂਗੇ ਸਭ ਤੋਂ ਪਹਿਲਾਂ ਸਵਾਗਤ ਤੁਹਾਡਾ ਧੰਨਵਾਦ ਜੀ ਧੰਨਵਾਦ ਕਿ ਮੈਂ ਦੇਖਦੇ ਹਾਂ ਇਸ ਵਰਤਾਰੇ ਨੂੰ ਇਸ ਐਪੀਸੋਡ ਨੂੰ ਜਿਹੜਾ ਵਾਪਰਿਆ ਇੱਕ ਉਹ ਕੁੜੀ ਜੋ ਇੰਸਟਾਗ੍ਰam ਤੇ ਵਿਵਾਦਾਂ ਦੇ ਵਿੱਚ ਰਹਿੰਦੀ ਉਸਦੀ ਅਸ਼ਲੀਲਤਾ ਨੂੰ ਲੈ ਕੇ ਉਸਤੇ ਅਸ਼ਲੀਲ ਕੰਟੈਂਟ ਨੂੰ ਲੈ ਕੇ ਅਸ਼ਲੀਲ ਬੋਲਬਾਣੀ ਨੂੰ ਲੈ ਕੇ ਚਰਚਾ ਦੇ ਵਿੱਚ ਰਹੀ ਵਿਵਾਦਾਂ ਦੇ ਵਿੱਚ ਰਹੀ ਉਸ ਤੋਂ ਬਾਅਦ ਉਸਦੀ ਲਾਸ਼ ਦਾ ਮਿਲ ਜਾਣਾ ਫਿਰ ਇੱਕ ਵੀਡੀਓ ਦਾ ਆਉਣਾ ਜਿਸ ਤੇ ਵਿੱਚ ਤਾਬਣੀ ਦਿੱਤੀ ਜਾਨੀ ਅਮਰਪਾਲ ਸਿੰਘ ਮੈਰੋਹਰਾਂ ਦੇ ਵੱਲੋਂ ਕਿ ਜਿਹੜੇ ਹੋਰ ਵੀ ਐਸਾ ਕੁਝ ਅਸ਼ਲੀਲਤਾ ਕਰਦੇ ਨੇ ਉਹ ਉਹ ਔਣ ਸਾਵਧਾਨ ਹੋ ਜਾਣ ਪੰਜਾਬ ਦੇ ਵਿੱਚ ਐਸਾ ਕੁਝ ਨਹੀਂ ਚੱਲੇਗਾ ਇਹਨਾਂ ਸਵਾਲ ਬੜਾ ਗੁੰਝਲਦਾਰ ਜਾ ਬਣ ਗਿਆ ਜਿੱਦਣ ਮੈਂ ਦੇਖਿਆ ਨਾ ਮੈਂ ਪਹਿਲਾਂ ਦੇਖਿਆ ਵੀ ਚਲੋ ਕਿਸੇ ਲੜਕੀ ਦੀ ਲਾਸ਼ ਮਿਲੀ ਆ ਵੀ ਸਰਸਰੀ ਲਿਆ ਮੈਨੂੰ ਪਤਾ ਨਹੀਂ ਸੀ ਵੀ ਇਹ ਕੌਣ ਆ ਅੱਜ ਕਿਵੇਂ ਆ ਸੱਚ ਪੁੱਛ ਜਾਣੋ ਤਾਂ ਮੈਂ ਨੂੰ ਪਤਾ ਹੀ ਨਹੀਂ ਸੀ ਇਹਦੇ ਬਾਰੇ ਤੇ ਨਾ ਹੀ ਮੈਂ ਕਦੇ ਕੋਈ ਇਹਦੀ ਕੋਈ ਦੇਖਿਆ ਸੀ ਸੋਸ਼ਲ ਮੀਡੀਆ ਤੇ ਪਰ ਫਿਰ ਮੈਂ ਜਦੋਂ ਉਹਦਾ ਰੋਲਾ ਜਾ ਮਤਲਬ ਸੋਸ਼ਲ ਮੀਡੀਆ ਤੇ ਮੈਂ ਦੇਖਿਆ ਤੇ ਫਿਰ ਮੈਂ ਵੀ ਦੇਖਿਆ ਤੇ ਹੁਣ ਤਾਂ ਜਦੋਂ ਅਪਾ ਖੋਲਦੇ ਆ ਵਾ ਫੇਸਬੁਕ ਮੈਂ ਜਿਆਦਾ ਫੇਸਬੁਕ ਹੀ ਚਲਾਉਣੀ ਆ ਤਾਂ ਉਹਦੇ ਤੇ ਉਹਦੀਆਂ ਵੀਡੀਓ ਵਾਰ-ਵਾਰ ਆਉਂਦੀਆਂ ਤੇ ਫੇਰ ਮੈਂ ਦੇਖਿਆ ਵੀ ਉਹ ਕਿੰਨੀ ਮਤਲਬ ਬਲਗਰ ਤੇ ਗੰਦੀਆਂ ਗੱਲਾਂ ਉਹ ਕਰਦੀ ਆ ਜਿਹੜੀਆਂ ਆਪਾਂ ਸੁਣ ਵੀ ਨਹੀਂ ਸਕਦੇ ਸੋਚ ਨਹੀਂ ਸਕਦੇ ਤਾਂ ਜਿੱਥੋਂ ਤੱਕ ਅਗਲਾ ਸਵਾਲ ਆ ਉਹਦੇ ਮੈਂ ਦੇਖੋ ਇੱਕ ਤਾਂ ਕਹਿ ਦੇਣਗੇ ਵੀ ਵਿਚਾਰਾਂ ਦੀ ਆਜ਼ਾਦੀ ਆ ਵਿਚਾਰਾਂ ਦੀ ਆਜ਼ਾਦੀ ਇਹ ਨਹੀਂ ਹੁੰਦੀ ਵੀ ਤੁਸੀਂ ਜੋ ਚਾਹੋ ਗੰਦ ਬਕਦੇ ਹੋ ਅਸ਼ਲੀਲਤਾ ਮਤਲਬ ਅਸ਼ਲੀਲ ਗੱਲਾਂ ਕਰੀ ਜਾਓ ਜਿਹਦੇ ਨਾਲ ਸਾਡੇ ਸਮਾਜ ਦੇ ਵਿੱਚ ਸਾਡੇ ਬੱਚਿਆਂ ਦੇ ਉੱਤੇ ਮਾੜਾ ਅਸਰ ਪਵੇ ਇਹ ਬਿਲਕੁਲ ਗਲਤ ਆ ਇਹ ਇਹ ਮਤਲਬ ਕੋਈ ਵਿਚਾਰਾਂ ਦੀ ਆਜ਼ਾਦੀ ਨਹੀਂ ਇਹ ਉਹਦੀ ਦੂਰਵਰਤੋਂ ਕੀਤੀ ਜਾ ਰਹੀ ਆ ਦੂਜੀ ਗੱਲ ਇਹ ਵੀ ਔਰਤਾਂ ਦੀ ਆਜ਼ਾਦੀ ਦਾ ਵੀ ਸਵਾਲ ਆਉਂਦਾ ਹੈ ਕਿ ਔਰਤਾਂ ਆਜ਼ਾਦ ਨਹੀਂ ਇਹ ਔਰਤਾਂ ਦੀ ਆਜ਼ਾਦੀ ਦਾ ਸਵਾਲ ਵੀ ਨਹੀਂ ਹੈਗਾ ਐਵੇਂ ਸਾਰੀਆਂ ਔਰਤਾਂ ਨੂੰ ਤੁਸੀਂ ਮਤਲਬ ਕਹੀ ਜਾਓ ਕਿ ਆ ਲੋਕ ਇੱਕ ਦਾ ਕੋਈ ਹੋਵੇ ਐਵੇਂ ਦਾ ਉਹਦੇ ਕੱਪੜੇ ਵੇਖ ਕੇ ਉਹ ਸਾਰੀਆਂ ਔਰਤਾਂ ਤੇ ਟਿੱਪਣੀ ਕਰ ਦਿੰਦੀ ਇਹ ਬਿਲਕੁਲ ਗਲਤ ਹੈ ਔਰਤਾਂ ਦੀ ਆਜ਼ਾਦੀ ਨਾ ਔਰਤਾਂ ਨੇ ਕਦੇ ਇਦਾਂ ਦੀ ਆਜ਼ਾਦੀ ਮੰਗੀ ਆ ਨਾ ਉਹ ਕਦੀ ਚਾਹੁੰਦੀਆਂ ਨੇ ਉਹ ਚੰਗਾ ਸੋਹਣਾ ਸਮਾਜ ਸਿਰਜਣਾ ਜਿਹੜੀਆਂ ਔਰਤਾਂ ਆਜ਼ਾਦੀ ਚਾਹੁੰਦੀਆਂ ਨੇ ਨਾ ਉਹ ਬਰਾਬਰਤਾ ਦੀ ਮਾਨਤਾ ਹੋਵੇ ਔਰਤਾਂ ਨੂੰ ਤੇ ਚੰਗਾ ਸੋਹਣਾ ਸਮਾਜ ਹੋਵੇ ਜਿਹਦੇ ਵਿੱਚ ਸਾਡੀਆਂ ਧੀਆਂ ਪੇੜਾਂ ਵੀ ਹੋਵੇ ਚੰਗੇ ਮਤਲਬ ਵਿਚਰ ਸਕਣ ਤੇ ਸਾਡੇ ਨੌਜਵਾਨਾਂ ਦੀ ਵੀ ਇੱਜ਼ਤ ਹੋਵੇ ਤੇ ਸਾਡੀਆਂ ਕੁੜੀਆਂ ਦੀ ਵੀ ਇੱਜ਼ਤ ਹੋਵੇ ਇਦਾਂ ਦਾ ਸਮਾਜ ਸਿਰਜਣ ਦੀ ਗੱਲ ਅਸੀਂ ਕਰਦੇ ਆਂ ਜਿੱਥੋਂ ਤੱਕ ਅਗਲਾ ਸਵਾਲ ਆ ਉਹਦੇ ਕਤਲ ਦਾ ਮਤਲਬ ਉਹਨਾਂ ਨੇ ਜ਼ਿੰਮੇਵਾਰੀ ਲਈ ਆ ਥੋੜੀ ਲਈ ਆ ਬਹੁਤੀ ਲਈ ਆ ਨਾ ਤਾਂ ਉਹ ਸੀਸੀਟੀਵੀ ਫੁਟੇਜ ਆ ਗਈ ਇੱਕਾਤ ਹਰੇਕ ਮਤਲਬ ਜਦੋਂ ਕੋਈ ਅਪਰਾਧ ਕਰਦਾ ਕੋਈ ਨਾ ਕੋਈ ਕਲੂ ਤਾਂ ਉਹਦਾ ਰਹਿ ਜਾਂਦਾ ਆਪਣੇ ਵੱਲੋਂ ਤਾਂ ਦੇਖੋ ਮੈਨੂੰ ਮੇਰੇ ਇਹਦੇ ਤੇ ਕਈ ਸਵਾਲ ਨੇ ਮੇਰੇ ਦਿਮਾਗ 'ਚ ਕਈ ਆ ਰਹੇ ਨੇ ਵੀ ਇੱਕ ਪਾਸੇ ਉਹ ਕਹਿ ਰਹੇ ਵੀ ਅਸੀਂ ਇਹਨੂੰ ਸਮਝਾਇਆ ਵੀ ਸੀ ਬਹੁਤ ਵਾਰੀ ਤੇ ਅਸੀਂ ਹੋਰ ਵੀ ਮਾਰਾਂਗੇ ਦੂਜੇ ਪਾਸੇ ਤੁਸੀਂ ਉਹਨੂੰ ਧੁਖੇ ਨਾ ਸੱਦਦੇ ਕਿ ਕੋਈ ਮਤਲਬ ਉੱਥੇ ਸ਼ੋਰੂਮ ਦੀ ਪ੍ਰਮੋਸ਼ਨ ਦਾ ਬਹਾਨਾ ਲਾ ਕੇ ਉਹਨੂੰ ਸੱਦਦੇ ਹੋ ਮੇਰੇ ਵੱਲੋਂ ਕਿਹਾ ਗਿਆ ਹਾਂ ਜੋ ਪੁਲਿਸ ਵੱਲੋਂ ਕਿਹਾ ਗਿਆ ਨਾ ਜਿਹੜੀ ਸਾਹਮਣੇ ਤਾਥ ਆਇਆ ਤਾ ਉਹ ਮਤਲਬ ਤੁਸੀਂ ਧੋਖੇ ਨਾਲ ਉਹਨੂੰ ਸੱਧਿਆ ਧੋਖੇ ਨਾਲ ਉਹਨੂੰ ਮਾਰਿਆ ਗਿਆ ਹੈਣਾ ਸਿੱਧੇ ਮੱਥੇ ਨਾਲ ਚੈਲੰਜ ਕੀਤਾ ਤੁਸੀਂ ਕਰਕੇ ਉਹਨੂੰ ਮਾਰਿਆ ਨਹੀਂ ਆ ਦੇ ਮਤਲਬ ਦੂਜੀ ਗੱਲ ਹੈ ਵੀ ਤੁਸੀਂ ਕਿੰਨਿਆਂ ਨੂੰ ਮਾਰੋਗੇ ਸਮਾਜ ਦੇ ਵਿੱਚ ਕੱਲੀ ਇਹ ਕਮਲ ਕੌਰ ਤਾਂ ਨਹੀਂ ਨਾ ਜਿਹਦਾ ਨਾਂ ਕੰਚਨਤਵਾੜੀ ਸੀ ਉਹਦੇ ਨੇ ਵੀ ਗਲਤੀ ਆ ਵੀ ਉਹ ਆਪਣੇ ਜਿਹਦਾ ਨਾਂ ਕੰਚਨਤਵਾੜੀ ਸੀ ਉਹ ਆਪਣੇ ਨਾਂ ਤੇ ਕੰਚਨ ਕੁਮਾਰੀ ਤਵਾੜੀ ਵੀ ਆ ਅੱਛਾ ਤਵਾੜੀ ਹਾਂ ਮੈਂ ਹੁਣੇ ਥੋੜੇ ਦੇਰ ਪਹਿਲਾਂ ਵੇਖਿਆ ਤਾ ਉਹ ਆਪਣੇ ਨਾਂ ਤੇ ਕਰੀ ਜਾਂਦੀ ਉਹ ਸਿੱਖ ਧਰਮ ਦਾ ਕਿਉਂਕਿ ਕੌਰ ਜਦੋਂ ਲੱਗ ਜਾਂਦਾ ਤਾਂ ਨੇਚਰਲੀ ਮਤਲਬ ਹੁੰਦਾ ਵੀ ਇਹ ਸਿੱਖ ਧਰਮ ਨਾਲ ਜੁੜਿਆ ਹਾਂ ਤੇ ਕਿਸੇ ਧਰਮ ਦੀ ਮर्यादा ਨੂੰ ਤੁਸੀਂ ਇਦਾਂ ਛੱਟ ਮਾਰੋਗੇ ਤਾਂ ਲਾਜ਼ਮੀ ਤੌਰ ਤੇ ਇੱਕ ਅਸਰ ਤਾਂ ਜਾਊਗਾ ਉਹਨਾਂ ਅੱਠੇਸ ਪਹੁੰਚੂਗੀ ਇਹ ਚਾਹੀ ਹਿੰਦੂਆਂ ਦੇ ਧਰਮ ਨੂੰ ਵੀ ਕੋਈ ਠੇਸ ਪਾਵੇ ਉਹਨਾਂ ਲਈ ਵੀ ਹੋਊਗੀ ਕਿਸੇ ਲਈ ਵੀ ਇਹ ਮਾਰੀ ਗਾਲਾਂ ਐਵੇਂ ਨਹੀਂ ਹੋਣਾ ਚਾਹੀਦਾ ਅਗਲਾ ਸਵਾਲ ਹੈ ਕਿ ਤੁਸੀਂ ਮਾਰੋਗੇ ਕਿੰਨਿਆ ਕਰਨ ਤੁਸੀਂ ਦੇਖੋ ਵੀ ਤੁਸੀਂ ਅੱਜ ਕੋਈ ਜੰਗ ਵਿਰੋਧੀ ਪੋਸਟ ਪਾ ਦਿਓ ਕੋਈ ਸਥਾਪਤੀ ਵਿਰੋਧੀ ਤੁਸੀਂ ਕੋਈ ਵੀ ਪੋਸਟ ਪਾ ਦਿਓ ਕਿਸੇ ਤਰ੍ਹਾਂ ਦੀ ਵੀ ਜਿੱਦਾਂ ਦੀ ਉਹ ਇੱਕ ਕੀ ਪ੍ਰੋਫੈਸਰ ਦਾ ਨਾਮ ਈਸ਼ੋਕਾ ਯੂਨੀਵਰਸਿਟੀ ਵਾਲਾ ਮੈਂ ਮਗਧਪੂਰੀ ਕੇ ਕਿਸੇ ਉਹਨਾਂ ਦਾ ਨਾ ਉਹਨਾਂ ਨੇ ਪੋਸਟ ਪਾਈ ਉਹਨਾਂ ਤੇ ਕਾਰਵਾਈ ਛੱਟ ਹੋ ਜਾਂਦੀ ਆ ਤੇ ਜਿਹੜੀਆਂ ਪੋਸਟਾਂ ਸਥਾਪਤੀ ਦੇ ਖਿਲਾਫ ਜਾਂ ਜੰਗ ਵਿਰੋਧੀ ਜਾਂ ਕੋਈ ਵੀ ਆ ਸਰਕਾਰ ਦੇ ਖਿਲਾਫ ਕੋਈ ਕਿਸੇ ਤਰ੍ਹਾਂ ਦੀ ਚੰਗੀ ਪੋਸਟ ਵੀ ਪਾਈ ਜਾਵੇ ਉਹ ਛੱਟ ਜਿਹੜਾ ਅਕਾਊਂਟ ਆ ਨਾ ਬਲੌਕ ਕਰ ਦਿੰਦੇ ਆ ਸਾਈਟ ਨੂੰ ਬਲੌਕ ਕਰ ਦਿੰਦੇ ਹੁਣ ਸਾਡੇ ਇਹਨਾਂ ਨੇ ਨਾ ਸਭ ਦਾ ਹੀ ਕਈ ਵਾਰੀ ਇਹਨਾਂ ਨੇ ਅਕਾਊਂਟ ਬਲੌਕ ਕਰ ਦਿੱਤਾ ਹੋਰ ਵੀ ਲੋਕਾਂ ਦੇ ਨੇ ਬਹੁਤ ਸਾਰਿਆਂ ਦੇ ਤੁਹਾਡੇ ਮਤਲਬ ਜਿਹੜੇ ਚੈਨਲ ਚੱਲਦੇ ਇਹਨਾਂ ਨੂੰ ਬੰਦ ਕਰ ਦਿੰਦੇ ਆ ਮਾਲਵਿੰਦਰ ਮਾਲੀ ਦਾ ਕੀਤਾ ਹੋਰ ਵੀ ਬਹੁਤ ਸਾਰੇ ਲੋਕਾਂ ਦੇ ਕਰ ਦਿੰਦੇ ਆ ਇਹੋ ਜਿਹੜੇ ਇਹਨਾਂ ਦੀਆਂ ਸਾਈਟਾਂ ਚੱਲਦੀਆਂ ਨੇ ਇਹਨਾਂ ਦੇ ਉੱਤੇ ਰੋਕ ਕਿਉਂ ਨਹੀਂ ਸਰਕਾਰ ਲਾਉਂਦੀ ਤੇ ਮੇਰਾ ਸਵਾਲ ਵੀ ਇੱਥੇ ਆ ਚਾਹੇ ਮੈਰੋ ਹੁਰੀਆਂ ਜਾਂ ਕੋਈ ਵੀ ਜਿਹੜੇ ਕਹਿ ਰਹੇ ਆ ਕਿ ਅਜੇ ਇੱਕ ਕਤਲ ਦੀ ਵੀ ਸਜ਼ਾ ਹੁੰਨੀ ਹੈ ਤੇ 5-7 ਦੇ ਕਤਲਾਂ ਦੀ ਵੀ ਸਜ਼ਾ ਮੈਂ ਇਹ ਵੰਦੀਆਂ ਗੱਲਾਂ ਵੀ ਸੁਣੀਆਂ ਕੁਝ ਲੋਕਾਂ ਦੇ ਮੂੰਹਾਂ 'ਚ ਵੀ ਤੁਸੀਂ ਕਿੰਨਿਆਂ ਕ ਨੂੰ ਮਾਰੋਗੇ ਇਹਦੇ ਨਾਲੋਂ ਵੀ ਗੰਦੀਆਂ ਵੀਡੀਓਜ਼ ਆ ਰਹੀਆਂ ਨੇ ਸੋਸ਼ਲ ਮੀਡੀਆ ਦੇ ਉੱਤੇ ਕਿਉਂ ਨਹੀਂ ਉਹਦੇ ਉੱਤੇ ਇੱਕ ਬੈਨ ਲਾਇਆ ਜਾ ਸਕਦਾ ਤੇ ਅਸੀਂ ਸਮਾਜ ਦੇ ਵਿੱਚ ਇੱਕ ਪ੍ਰੈਸ਼ਰ ਬਣਾ ਕੇ ਉਹ ਮਤਲਬ ਇਹਨਾਂ ਨੂੰ ਰੋਕਣ ਦੀ ਮਤਲਬ ਲਈ ਸਰਕਾਰ ਨੂੰ ਮਜਬੂਰ ਕਰੀਏ ਕਿਉਂਕਿ ਇਹਦਾ ਕੰਟਰੋਲ ਕਿਤੇ ਤਾਂ ਹੈ ਗਈ ਆ ਸਰਕਾਰ ਕੋਲੇ ਆ ਜਾਂ ਕਿਸੇ ਕੋਲੇ ਆ ਉਹ ਇਹਦੇ ਤਾਂ ਕੰਟਰੋਲ ਕਰ ਸਕਦੇ ਆ ਨਾ ਗੰਦੀਆਂ ਫਿਲਮਾਂ ਆਉਂਦੀਆਂ ਹੁਣ ਤਾਂ ਵੀ ਉਹਦੇ ਹੁੰਦਾ ਵੀ ਸੈਂਸਰ ਬੋਰਡ ਨੇ ਸੈਂਸਰ ਕਰਕੇ ਭੇਜਣੀਆਂ ਨੇ ਤਾਂ ਇਹਦੇ ਉੱਤੇ ਵੀ ਜਦੋਂ ਇੰਨਾ ਤਾਂ ਗੰਧ ਕੋਈ ਪ੍ਰੋਸਦਾ ਹੈ ਤਾਂ ਲਾਜ਼ਮੀ ਤੌਰ ਤੇ ਉਹਦੇ ਉੱਤੇ ਚੈੱਕ ਤਾਂ ਲੱਗਣਾ ਚਾਹੀਦਾ ਇਹੋ ਜਾਂ ਬੰਦ ਹੋਣਾ ਚਾਹੀਦਾ ਸੋਸਾਇਟੀ ਦੇ ਵਿੱਚ ਉਹ ਵੀ ਗੱਲ ਕਰੀਆ ਕਿ ਫਿਰ ਕਿੰਨਿਆਂ ਨੂੰ ਮਾਰੋਂਗੇ ਤਮਰਤਪਾਲ ਮੈਰੋਂ ਹੋਰੇ ਵੀ ਕਹਿੰਦੇ ਨੇ ਕਿ ਅਸੀਂ ਇਹ ਚੀਜ਼ ਸਮਝਾਇਆ ਸੀ ਬਹੁਤ ਵਾਰ ਜਿਹੜਾ ਹੈਗਾ ਉਹ ਕਿਹਾ ਸੀ ਪਰ ਸਮਝੇ ਨਹੀਂ ਸਮਝਣ ਤੋਂ ਬਾਅਦ ਫਿਰ ਐਸਾ ਕੁਝ ਜਿਹੜਾ ਹੈਗਾ ਕੀਤਾ ਹੈਗਾ ਉਹ ਕਹਿੰਦੇ ਕਿ ਇਸ ਤੋਂ ਪਹਿਲਾਂ ਸਮਝਾਇਆ ਵੀ ਗਿਆ ਨੇ ਮੈਂ ਸੁਣੀ ਉਹਨਾਂ ਦੀ ਗੱਲ ਵੀ ਅਸੀਂ ਸਮਝਾਇਆ ਸੀ ਇਹਦੇ ਫਾਦਰ ਬਿਮਾਰ ਸੀ ਉਹ ਕਹਿੰਦੀ ਕਿ ਮੈਂ ਕਿਉਂਕਿ ਇਹ ਜਿਹੜਾ ਡਿਜੀਟਲ মিডিਆ ਜਾਂ ਡਿਜੀਟਲ ਕੈਲੋ ਸਾਰਾ ਕੁਝ ਹਾਂ ਮਤਲਬ ਚੱਲ ਰਿਹਾ ਹੈ ਇਹ ਸਾਡੀ ਨੌਜਵਾਨ ਪੀੜੀ ਨੂੰ ਲਿਜਾ ਵੀ ਕਿੱਧਰ ਨੂੰ ਰਿਹਾ ਉਹਨਾਂ ਨੂੰ ਮਤਲਬ ਉਹਨਾਂ ਨੂੰ ਇੱਕ ਚੱਕਾ ਚੋਂ ਦਿਖਾ ਕੇ ਹਾਲ ਇਹਨਾਂ ਦਾ ਵੀ ਉਹ ਹੋਣਾ ਵੇਸਵਾਮਾਂ ਵਾਲਾ ਕਿਉਂਕਿ ਉਹਨਾਂ ਦੇ ਬਾਰੇ ਵੀ ਅਸੀਂ ਜਿੰਨਾ ਕਿ ਪੜਿਆ ਜਾਂ ਫਿਲਮਾਂ ਫੁਲਵਾ ਵੇਖਦੇ ਆਪਾਂ ਉਹਦੇ 'ਚ ਜਦ ਤੱਕ ਉਹਨਾਂ ਦੇ ਸਰੀਰ ਠੀਕ ਠਾਕ ਰਹਿੰਦਾ ਜਵਾਨੀ ਹੁੰਦੀ ਆ ਉਹਨਾਂ ਦੇ ਸਰੀਰ ਦੀ ਵਰਤੋਂ ਹੁੰਦੀ ਦੁਰ ਵਰਤੋਂ ਹੁੰਦੀ ਪੂਰੀ ਜਦੋਂ ਬੁੜੀਆਂ ਹੋ ਜਾਂਦੀਆਂ ਤਾਂ ਉਹਨਾਂ ਦਾ ਹਸ਼ਰ ਬਹੁਤ ਮਾੜਾ ਹੁੰਦਾ ਵੇ ਸੋਮਾ ਦਾ ਉਹ ਵੀ ਇਹ ਆ ਇਦਾਂ ਦੀਆਂ ਕੁੜੀਆਂ ਜਿਹੜੀਆਂ ਇਦਾਂ ਦੇ ਸੋਸ਼ਲ ਮੀਡੀਆ ਤੇ ਇਦਾਂ ਦੀਆਂ ਪਾਉਂਦੀਆਂ ਨੇ ਵੀਡੀਓਜ਼ ਜਦ ਤੱਕ ਉਹਨਾਂ ਦੇ ਚਿਹਰਿਆਂ ਤੇ ਗਲੋ ਆ ਮਤਲਬ ਉਹ ਜਵਾਨ ਨੇ ਉਹਨਾਂ ਦਾ ਚੱਲੂਗਾ ਬਾਅਦ ਚ ਤੇ ਇਹਨਾਂ ਨੂੰ ਵੀ ਲੱਤ ਮਾਰ ਕੇ ਭੇਜ ਦੇਣਾ ਤੇ ਸਾਡੀ ਇੱਕ ਮੈਨ ਕਿ ਨਹੀਂ ਅੰਨੇ ਗਲੀ ਵੱਲ ਜਾ ਰਹੇ ਨੌਜਵਾਨ ਕੁੜੀਆਂ ਹੁਣ ਜਾਂ ਮੁੰਡੇ ਹੁਣ ਖੱਲੀਆਂ ਕੁੜੀਆਂ ਨਹੀਂ ਨਾ ਮੁੰਡੇ ਵੀ ਇਹ ਕੁਝ ਕਰ ਰਹੇ ਆ ਤਾਂ ਇਹ ਮੈਨੂੰ ਲੱਗਦਾ ਜੇ ਤੁਸੀਂ ਦੇਖਿਆ ਹੋਵੇ ਤੁਸੀਂ ਵੀ ਦੇਖਿਆ ਹੋਊਗਾ ਆਪਾਂ ਜੋ ਦੇਖਦੇ ਆ ਨਾ ਸੋਸ਼ਲ ਮੀਡੀਆ ਤੇ ਅਲਗੋਰਿਦਮ ਤੋਂ ਉਹੀ ਤੁਹਾਡੇ ਅੱਗੇ ਵਾਰ-ਵਾਰੀ ਉਹਵੇਂ ਦੀ ਵੀਡੀਓ ਆਈ ਜਾਂਦੀਆਂ ਵਾਰ-ਵਾਰ ਹਨਾ ਤਾਂ ਮਤਲਬ ਇਹੋ ਜਿਹਾ ਜਿਹੜਾ ਕੁਝ ਆ ਰਿਹਾ ਆ ਦੇਖੋ ਨੌਜਵਾਨਾਂ ਨੂੰ ਪਟਕਾ ਕੇ ਕੁਝ ਨੂੰ ਨਸ਼ੇ ਵਿੱਚ ਲਾਇਆ ਕੁਝ ਨੂੰ ਇਧਰ ਅਸ਼ਲੀਲਤਾ ਵੱਲੇ ਲਾ ਕੇ ਉਹਨਾਂ ਦੀ ਬਰਬਾਦੀ ਕਰਨ ਵਾਲੇ ਆ ਤਾਂ ਲਾਜ਼ਮੀ ਤੌਰ ਤੇ ਜਦੋਂ ਬੱਚੇ ਇਹੋ ਜਿਹੇ ਕੰਮਾਂ 'ਚ ਲੱਗ ਜਾਣ ਮਤਲਬ ਇਹੋ ਜਿਹੇ ਚੱਸ ਜਾ ਪੈ ਜਾਵੇ ਬੱਚਿਆਂ ਨੂੰ ਤੇ ਉਹ ਨਾ ਪੜ ਸਕਦੇ ਆ ਤੇ ਮਤਲਬ ਬਿਮਾਰ ਮਾਨਸਿਕਤਾ ਹੋ ਜਾਂਦੀ ਹੈ ਨਾ ਤਾਂ ਇਸ ਕਰਕੇ ਵੀ ਇਹਦੇ ਉੱਤੇ ਰੋਕ ਲਾਉਣ ਦੇ ਲਈ ਸਾਨੂੰ ਮਤਲਬ ਸਮਾਜ ਦੇ ਵਿੱਚ ਇਕੱਠੇ ਹੋ ਕੇ ਇੱਕ ਮੰਗ ਕਰਨੀ ਚਾਹੀਦੀ ਆ ਤਾਂ ਲਾਜ਼ਮੀ ਤੌਰ ਤੇ ਕੋਈ ਨਾ ਕੋਈ ਕਾਨੂੰਨ ਵੀ ਹੋਊਗਾ ਤੁਸੀਂ ਮੰਨਦੇ ਹੋ ਕਿ ਇੱਕ ਕਾਨੂੰਨੀ ਤੌਰ ਤੇ ਕਿਸੇ ਨਾ ਕੋਈ ਹੱਤਕੰਡਾ ਅਪਣਾਇਆ ਜਾਣਾ ਚਾਹੀਦਾ ਜਿਵੇਂ ਹੁਣ ਉਹ ਦੋ ਨੌਜਵਾਨ ਨੇ ਹਾਲਾਂਕਿ ਹੱਲੇ ਤੱਕ ਚਲੋ ਪੁਸਤਫਤੀਸ਼ ਕਰ ਰਹੀ ਆ ਪੁਚਕਿਛ ਕਰ ਰਹੀ ਆ ਜੇਕਰ ਉਹ অপরাধੀ ਵੀ ਬਣਦੇ ਨੇ ਤਾਂ ਕਿਤੇ ਨਾ ਕਿਤੇ ਕਾਰਨ ਸੋਸ਼ਲ ਮੀਡੀਆ ਦਾ ਜਿਹੜਾ ਹੈਗਾ ਉਹੀ ਰਹਿੰਦਾ ਤੁਸੀਂ ਮੰਨਦੇ ਹੋ ਕਿ ਜੇਕਰ ਕਿਸੇ ਤਰ੍ਹਾਂ ਦਾ ਕੋਈ ਕਾਨੂੰਨ ਐਸਾ ਹੁੰਦਾ ਤਾਂ ਹੋ ਸਕਦਾ ਇਹ ਨੌਜਵਾਨ ਵੀ ਅਪਰਾਧੀ ਬਣਨ ਤੋਂ ਬਚ ਜਾਂਦੇ ਜਿਸ ਤੇ ਕਰਕੇ ਅਸ਼ਲੀਲਤਾ ਨਾ ਫੈਲਦੀ ਜੇ ਸਰਕਾਰ ਚਾਹੁੰਦੀ ਸਰਕਾਰ ਦੇ ਵੱਲੋਂ ਕੋਈ ਐਸੀ ਰੈਸਟ੍ਰਿਕਸ਼ਨ ਐਸੀਆਂ ਬੰਦਿਸ਼ਾਂ ਜੇਕਰ ਲੱਗੀਆਂ ਹੁੰਦੀਆਂ ਦੇਖੋ ਮੈਂ ਕਾਨੂੰਨ ਪੜਿਆ ਨਹੀਂ ਹੈ ਨਾ ਮੈਨੂੰ ਪਤਾ ਨਹੀਂ ਕਾਨੂੰਨ ਹੈ ਕਿ ਨਹੀਂ ਇਹਦੇ ਤੇ ਪਰ ਕਾਨੂੰਨ ਤਾਂ ਨਵੇਂ ਬਣ ਵੀ ਜਾਂਦੇ ਆ ਨਾ ਕਿਉਂਕਿ ਜੇ ਹੁਣ ਇਹ ਸਾਰਾ ਕੁਝ ਡਿਜੀਟਲ ਸੋਸ਼ਲ ਮੀਡੀਆ ਇਹ ਸਾਰਾ ਕੁਝ ਨਵਾਂ ਆਇਆ ਹੈ ਨਾ ਤੇ ਨਵੇਂ ਕਾਨੂੰਨ ਵੀ ਬਣਾਏ ਜਾ ਸਕਦੇ ਆ ਨਾ ਵੀ ਇਹਨਾਂ ਦੇ ਉੱਤੇ ਰੋਕ ਲਾਈ ਜਾਵੇ ਦੇਖੋ ਉਹ ਮੁੰਡੇ ਜੇ ਉਹਨਾਂ ਤੇ ਦੋਸ਼ ਸਿੱਧਾ ਹੋ ਜਾਂਦੇ ਉਹਨਾਂ ਨੂੰ ਸਜ਼ਾ ਹੋਊਗੀ ਉਮਰ ਕੈਦ ਤੱਕ ਉਹ ਭੁਗਤਣਗੇ ਉਹ ਅਪਰਾਧੀ ਬਣਾ ਤੇ ਉਹਨਾਂ ਨੂੰ ਦੋਸ਼ੀ ਬਣਾ ਦਿੱਤੇ ਗਏ ਬਣਾਉਣ ਦੇ ਪਿੱਛੇ ਜ਼ਿੰਮੇਵਾਰ ਕੌਣ ਆ ਕੋਈ ਤਾਂ ਹੈ ਜਿਹੜਾ ਹੁਣ ਇਸ ਕੁੜੀ ਦੇ ਕਹਿੰਦੇ ਵੀ 4 ਲੱਖ ਫਾਲੋਅਰ ਸੀ ਮਤਲਬ ਉਹ ਲੋਕ ਕੌਣ ਨੇ ਇੰਨੀ ਵੱਡੀ ਤਦਾਦ ਚ ਇਹਨਾਂ ਦੇ ਫਾਲੋਅਰ ਬਣ ਕਿਵੇਂ ਜਾਂਦੀ ਆ ਹੈਨਾ ਤਾਂ ਇਸ ਕਰਕੇ ਆ ਵੀ ਇਹਦੇ ਉੱਤੇ ਰੋਕ ਲੱਗਣੀ ਚਾਹੀਦੀ ਆ ਇਹ ਕਤਲ ਕਤਲ ਦੇ ਦੇਖੋ ਕਤਲ ਕੋਈ ਵੀ ਇਹ ਕਤਲ ਮਾਰਾ ਹੀ ਹੁੰਦਾ ਇਹ ਰੁਕਣਾ ਚਾਹੀਦਾ ਇਹਦੇ ਮੈਂ ਹੱਕ ਤੇ ਵਿੱਚ ਆ ਜਿੰਨਾ ਉਸ ਕੁੜੀ ਨੇ ਮਤਲਬ ਮੈਂ ਦੇਖਿਆ ਵੀ ਗੰਦੀਆਂ ਗੱਲਾਂ ਉਹ ਕਰ ਰਹੀ ਆ ਉਹਨੂੰ ਰੋਕਣਾ ਤਾਂ ਜ਼ਰੂਰੀ ਆ ਪਰ ਉਹਦੇ ਲਈ ਕੋਈ ਕਾਨੂੰਨ ਬੰਨਣਾ ਚਾਹੀਦਾ ਅਸੀਂ ਮਤਲਬ ਸਰਕਾਰ ਦੇ ਉੱਤੇ ਇਸ ਗੱਲ ਦਾ ਪ੍ਰੈਸ਼ਰ ਬਣਾਈਏ ਲੋਕ ਰਲ ਕੇ ਕਿਉਂਕਿ ਸਮਾਜ ਦੀ ਵੀ ਇੱਕ ਜ਼ਿੰਮੇਵਾਰੀ ਬੰਦੀ ਹੈ ਨਾ ਸਿਵਲ ਸੁਸਾਇਟੀ ਦੀ ਵੀ ਜੇ ਸਾਡੇ ਸਾਹਮਣੇ ਇੰਨਾ ਕੁਝ ਗੰਦਾ ਆ ਰਿਹਾ ਹੈ ਤੇ ਸਿਵਲ ਸੁਸਾਇਟੀ ਉੱਠੇ ਉਹ ਸਰਕਾਰ ਨੂੰ ਮਜਬੂਰ ਕਰੇ ਵੀ ਇਹੋ ਜਿਹੇ ਜਿਹੜੇ ਚੈਨਲ ਚੱਲਦੇ ਨੇ ਜਿਹੜੀਆਂ ਉਹਨਾਂ ਦੀਆਂ ਸਾਈਟਾਂ ਚੱਲਦੀਆਂ ਨੇ ਇਹਨਾਂ ਨੂੰ ਬੰਦ ਕੀਤਾ ਜਾਵੇ ਤੇ ਕੋਈ ਕਾਨੂੰਨ ਹੋਵੇ ਜੇ ਕੋਈ ਨਹੀਂ ਰੁਕਦਾ ਜਿਵੇਂ ਮਹਿਰੋ ਨੇ ਕਿਹਾ ਵੀ ਅਸੀਂ ਉਹਨੂੰ ਸਮਝਾਇਆ ਸੀ ਉਹਦੇ ਫਾਦਰ ਨੂੰ ਉਹ ਕਹਿੰਦੀ ਕਿ ਮੇਰੇ ਕੋਲੇ ਕੋਈ ਆਮਦਨ ਦਾ ਸਾਧਨ ਨਹੀਂ ਇਹਦੇ ਤੋਂ ਮੈਨੂੰ ਆਮਦਨ ਹੁੰਦੀ ਹੈ ਮੇਰੇ ਫਾਦਰ ਨੂੰ ਕੈਂਸਰ ਆ ਅਸੀਂ ਕਹਿੰਦੇ ਫਾਈਨੈਂਸ਼ੀਅਲੀ ਉਹਦੀ ਵੀ ਹੈਲਪ ਵੀ ਕੀਤੀ ਇਹ ਕਹਿੰਨਾ ਠੀਕ ਨੇ ਚਲੋ ਉਹ ਨਹੀਂ ਰੁਕੀ ਕਿਉਂਕਿ ਉਹਦੇ ਕੋਲੇ ਇਨਕਮ ਦਾ ਸੋਧਨ ਸਾਧਨ ਉਹ ਕਹਿੰਦੀ ਮੇਰੇ ਕੋਲੇ ਜਿਵੇਂ ਤੁਸੀਂ ਉਹਨਾਂ ਨੇ ਕਿ ਇਨਕਮ ਦਾ ਸਾਧਨ ਨਹੀਂ ਹੈ ਬਹੁਤੇ ਐਸੇ ਬਹੁਤੇ ਐਸੇ ਨੇ ਜਿਹੜੇ ਹੁਣ ਦੇ ਸਮੇਂ ਦੇ ਵਿੱਚ ਬਹੁਤੀਆਂ ਐਸੀਆਂ ਧੀਆਂ ਨੇ ਜਿਹੜੀਆਂ ਪੜੀਆਂ ਲਿਖੀਆਂ ਵੀ ਚੰਗੀਆਂ ਨੇ ਪਰ ਉਹ ਹੁਣ ਜਾ ਕੇ ਮਜ਼ਦੂਰੀ ਕਰ ਰਹੀਆਂ ਨੇ ਝੋਨਾ ਤੱਕ ਲਾਰੇ ਤੁਸੀਂ ਕੀ ਮੰਨਦੇ ਹੋ ਕਿ ਇਹ ਤਰਕ ਕਿੰਨਾ ਸਹੀ ਹੈ ਕਿ ਸਾਡੇ ਕੋਲੇ ਆਮਦਨ ਦਾ ਸਾਧਨ ਨਹੀਂ ਹੈ ਤਾਂ ਕਰਕੇ ਅ ਕਿ ਜਿਵੇਂ ਜਿਹੜੀ ਲੱਚਰ ਤਾਂ ਫਲਾ ਰਹੇ ਇਸ ਨੂੰ ਇਸ ਤਰਕ ਨਾਲ ਕਿੰਨਾ ਸਹਿਮਤ ਦੇਖੋ ਮੈਂ ਇਸ ਗੱਲ ਤੇ ਵੀ ਆਉਣੀ ਆ ਪਹਿਲੀ ਗੱਲ ਮੈਂ ਜਿਹੜੀ ਕਰ ਰਹੀ ਸੀ ਕਿ ਕਤਲ ਕਿਸੇ ਚੀਜ਼ ਦਾ ਹੱਲ ਨਹੀਂ ਆ ਜੇ ਉਹ ਕਹਿੰਦੇ ਵੀ ਇਹਨਾਂ ਦਾ ਕੋਈ ਹੱਲ ਨਹੀਂ ਆ ਸਮਝਾਇਆ ਨਹੀਂ ਸਮਝਦੇ ਕਤਲ ਤੋਂ ਬਿਨਾ ਸੂਤ ਹੀ ਨਹੀਂ ਆਉਂਦੇ ਮਾਰਨੀ ਪੈਣਗੇ ਤਾਂ ਇਹ ਸਾਡੇ ਮਤਲਬ ਸਮਾਜ ਦੇ ਅਸੀਂ ਹੁਣ ਪੁਲਿਸ ਗੈਂਗਸਟਰਾਂ ਨੂੰ ਕਹ ਦੂੰ ਕੀ ਕਹ ਲੂੰ ਵੀ ਇਹ ਗੈਂਗਸਟਰ ਜਿਹੜੇ ਨੇ ਇਹ ਨਹੀਂ ਸੂਤ ਆਉਂਦੇ ਇੱਕ ਸੈਕਿੰਡ ਆ ਫੋਨ ਮੇਰੇ ਖਲਾ ਅੱਛਾ ਅੱਛਾ ਆ ਤੁਹਾਡਾ ਲੱਗ ਰਿਹਾ ਸੀ ਇੱਥੇ ਤਾਂ ਵੀ ਉਹ ਕਹਿਣਗੇ ਕਿ ਇਹ ਸੂਤ ਨਹੀਂ ਆਉਂਦੇ ਇਹ ਮਾਰੇ ਮਾਰੇ ਬਿਨਾ ਇਹਨਾਂ ਦਾ ਕੋਈ ਹੱਲ ਨਹੀਂ ਉਹ ਮਾਰ ਦੇਣਗੇ ਆਪਾਂ ਉੱਥੇ ਵੀ ਵਿਰੋਧ ਕਰਦੇ ਹਾਂ ਕਿ ਪੁਲਿਸ ਨੂੰ ਕੋਈ ਰਾਈਟ ਨਹੀਂ ਕੋਈ ਕਿਸੇ ਨੂੰ ਮਾਰ ਦੇਵੇ ਚਾਹੇ ਕਿਸੇ ਨੇ ਕਿੰਨਾ ਵੱਡਾ ਅਪਰਾਧ ਕੀਤਾ ਹੋਵੇ ਕੀ ਸੀ ਉਹ ਕਸਾਬ ਸੀ ਕੀ ਸੀ ਜਿਹਨੇ ਉਹ ਮਤਲਬ ਬੰਬੇ ਜੀ ਨੇ ਕੀਤਾ ਸੀ ਤਾਂ ਉਹਨੂੰ ਆਖਰ ਨੂੰ ਭਾਵੇਂ ਫਾਂਸੀ ਲੱਗੀ ਪਰ ਦਿੱਤੀ ਦਾ ਕਾਨੂੰਨ ਨਹੀਂ ਹੈ ਨਾ ਇਦਾਂ ਹੀ ਆ ਕੋ ਕਿੰਨਾ ਵੱਡਾ ਅਪਰਾਧ ਕਰੇ ਉਹਦੇ ਲਈ ਕਾਨੂੰਨ ਹੈ ਤਾਂ ਠੀਕ ਆ ਨਹੀਂ ਹੈ ਤਾਂ ਨਵੇਂ ਬਣਾਏ ਜਾਣ ਪਰ ਇਹਦੇ ਉੱਤੇ ਰੋਕ ਲੱਗਣੀ ਚਾਹੀਦੀ ਆ ਮੇਰੇ ਦੇ ਹੱਕ ਵਿੱਚ ਆ ਸਾਡੀ ਸੋਸਾਇਟੀ ਚੰਗੀ ਹੋਣੀ ਚਾਹੀਦੀ ਆ ਤੇ ਜੇ ਮਤਲਬ ਇਹ ਕੱਲਾ ਪੰਜਾਬ ਦਾ ਮਸਲਾ ਤਾਂ ਹੈ ਨਹੀਂ ਪਰ ਜੇ ਅਸੀਂ ਪੰਜਾਬ ਦੇ ਵਿੱਚ ਰਹਿੰਨੇ ਆ ਸਾਡੇ ਕੋਲੇ ਬਹੁਤ ਵੱਡਾ ਸਿੱਖ ਇਤਿਹਾਸ ਆ ਸਾਡੇ ਕੋਲੇ ਗੁਰਮਾਣੀ ਆ ਅਸੀਂ ਉਹਦੇ ਤੋਂ ਸੇਧ ਲੈ ਕੇ ਇਹਦੇ ਪਾਸੇ ਮਤਲਬ ਬੱਚਿਆਂ ਨੂੰ ਲਾਇਆ ਜਾਣਾ ਚਾਹੀਦਾ ਨਾ ਕਿ ਮਤਲਬ ਪੁੱਠੇ ਪਾਸੇ ਹੈ ਨਾ ਤੇ ਸੋਸ਼ਲ ਮੀਡੀਆ ਦੇ ਵਿੱਚ ਮਤਲਬ ਇਹਨਾਂ ਨੂੰ ਇੰਨੇ ਵੱਡੇ ਫਾਲੋਅਰਸ ਮਿਲਦੇ ਆ ਜਾਂ ਇਹਨਾਂ ਨੂੰ ਕੋਈ ਪ੍ਰੋਮੋਸ਼ਨ ਨਾ ਮਿਲਦੀ ਆ ਮੈਂ ਕਿਹਾ ਨਹੀਂ ਪ੍ਰੋਮੋਸ਼ਨਾਂ ਵੀ ਮਿਲਦੀਆਂ ਆ ਨਾ ਇਹਨਾਂ ਨੂੰ ਪੈਸਾ ਜਿਹੜਾ ਇੰਨਾ ਮਿਲ ਰਿਹਾ ਆ ਤਾਹੀਂ ਇਹ ਕਰਦੇ ਨੇ ਦੂਜੇ ਸਵਾਲ ਜਿਹੜਾ ਤੁਸੀਂ ਅੱਗੋਂ ਕੀਤਾ ਹੈ ਵੀ ਉਹ ਕਹਿੰਦੇ ਵੀ ਅਸੀਂ ਬੇਰੁਜ਼ਗਾਰਾਂ ਸਾਡੇ ਕੋਲੇ ਕੋਈ ਹੈ ਨਹੀਂ ਤਾਂ ਵੇਖਿਆ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਅੱਜ ਕੱਲ੍ਹ ਲੋਕ ਇਸ ਪਾਸੇ ਲੱਗ ਗਏ ਚੰਗੀਆਂ ਵੀਡੀਓਜ਼ ਵੀ ਪਾਉਂਦੇ ਨੇ ਸੋਸ਼ਲ ਮਤਲਬ ਮਸਲਿਆਂ ਦੇ ਉੱਤੇ ਵੀ ਲੋਕ ਪਾਉਂਦੇ ਨੇ ਔਰਤਾਂ ਵੀ ਪਾਉਂਦੀਆਂ ਨੇ ਲੜਕੀਆਂ ਵੀ ਪਾਉਂਦੀਆਂ ਨੇ ਚੰਗੀ ਗੱਲ ਹੈ ਉਹ ਜੋ ਪਾਉਂਦੀਆਂ ਨੇ ਪਰ ਨਾਲ ਦੀ ਨਾਲ ਰੁਜ਼ਗਾਰ ਦਾ ਸਵਾਲ ਵੀ ਉੱਠਦਾ ਹੈ ਜਿਹੜਾ ਸਾਡੇ ਇੱਥੇ ਮਿਲਦੇ ਰਿਹਾ ਬੱਚੇ ਪੜ੍ਹੇ ਲਿਖੇ ਨੇ ਉਹਨਾਂ ਦੇ ਵਿੱਚ ਨਿਰਾਸ਼ਤਾ ਆ ਤਾਂ لازਮੀ ਤੌਰ ਤੇ ਉਹਨਾਂ ਨੂੰ ਲੱਗਦਾ ਹੈ ਵੀ ਚਲੋ ਤਾਂ ਕੀ ਹੋ ਗਿਆ ਇੱਕ ਵਾਰੀ ਬੇਸ਼ਰਮੀ ਹੋਣ ਦੀ ਗੱਲ ਆ ਸੰਗ ਲਾਉਣ ਦੀ ਗੱਲ ਹੀ ਆ ਫੇਰ ਮਤਲਬ ਕੀ ਕਰਦਾ ਇੱਥੇ ਹੋਰ ਵੀ ਜਸਪੀਰ ਜੀ ਬਹੁਤ ਨਹੀਂ ਫਿਰ ਲੱਗਦਾ ਕਿ ਸਾਰੇ ਬੇਰੁਜ਼ਗਾਰੀ ਇਸ ਤਰ੍ਹਾਂ ਦੇ ਨਾਲ ਅਸ਼ਲੀਲਤਾ ਫੈਲਾਉਣ ਲੱਗ ਜਾਣਗੇ ਨਹੀਂ ਇਹ ਇਹ ਨਹੀਂ ਹੁੰਦਾ ਇਹ ਕੋਈ ਕੋਈ ਹੁੰਦੇ ਇਦਾਂ ਦੀ ਗੰਦੀ ਮਾਨਸਿਕਤਾ ਹੀ ਮੈਂ ਕਹੂੰਗੀ ਵੀ ਕੁਝ ਲੋਕ ਹੀ ਹੁੰਦੇ ਆ ਕੁਝ ਲੋਕ ਹੀ ਦੇਖਣ ਵਾਲੇ ਆ ਉਹਨਾਂ ਨੂੰ ਦੇਖਣ ਵਾਲੇ ਵੀ ਕੁਝ ਲੱਗ ਤਰਕ ਦੇ ਨਾਲ ਫਿਰ ਸਹਿਮਤ ਹੋ ਜਿਵੇਂ ਤੁਸੀਂ ਇਸ ਤਰਕ ਨਾਲ ਸਹਿਮਤ ਹੋ ਜਿਵੇਂ ਜਿਹੜਾ ਉਹ ਤਰਕ ਉਹਨਾਂ ਦੇ ਵੱਲੋਂ ਦਿੱਤਾ ਜਾ ਰਿਹਾ ਵੀ ਸਾਡੇ ਕੋਲੇ ਬੇਰੁਜ਼ਗਾਰੀ ਸਾਡੇ ਕੋਲੇ ਕੋਈ ਕਮਾਉਣ ਦਾ ਸਾਧਨ ਨਹੀਂ ਹੈ ਨਹੀਂ ਮੈਂ ਇਹਦੇ ਨਾਲ ਸਹਿਮਤ ਤਾਂ ਨਹੀਂ ਹੈਗੀ ਬਿਲਕੁਲ ਮੈਂ ਸਹਿਮਤ ਨਹੀਂ ਆ ਕਿ ਇਹ ਤਾਂ ਕੀ ਤੁਸੀਂ ਕਹਿੰਨੇ ਹੋ ਅੱਜ ਸੋਸਾਇਟੀ ਦੇ ਵਿੱਚ ਚੱਲ ਕੀ ਰਿਹਾ ਹੈ ਇੰਨਾ ਗਲਤ ਕੁਝ ਚੱਲ ਰਿਹਾ ਹੈ ਨਾ ਮਤਲਬ ਵੈਸਵਾ ਪੁਨਾ ਚੱਲ ਰਿਹਾ ਆ ਕੀ ਸੈਕਸ ਰੈਕਟ ਥਾਂ-ਥਾਂ ਤੇ ਚੱਲ ਰਹੇ ਨੇ ਤੇ ਨਵਾਂ ਤਾਂ ਤੁਸੀਂ ਛੋਟੇ ਸ਼ਹਿਰਾਂ 'ਚ ਵੀ ਇੱਥੇ ਕੋਨਾ-ਵਾਰ ਥਾਂ-ਥਾਂ ਤੇ ਹੋਟਲ ਖੁੱਲ ਰਹੇ ਨੇ ਤੇ ਤੁਸੀਂ ਪੁੱਛੋ ਨਾ ਵੀ ਇੱਥੇ ਹੋਟਲ ਕਿਵੇਂ ਚੱਲਦਾ ਕੋਈ ਕਹਿੰਦਾ ਜੀ ਬਸ ਚੱਲਦਾ ਹੈ ਅ ਅੱਧੇ ਘੰਟੇ ਦਾ 2000 ਰੁਪਏ ਲੱਗਣਾ ਆਪ ਨੂੰ ਹੀ ਤੁਹਾਨੂੰ ਸ਼ਰਮੋ ਲੱਗ ਜਾਂਦੀ ਕਿ ਅਸੀਂ ਇਸ ਸੋਸਾਇਟੀ ਦਾ ਹਿੱਸਾ ਆ ਹੈ ਨਾ ਤੇ ਇਦਾਂ ਦੇ ਲੋਕ ਹੈ ਨੇ ਅੱਜ ਸਮਾਜ ਦੇ ਵਿੱਚ ਇੱਕ ਹਿੱਸੇ ਕੋਲੇ ਪੈਸਾ ਬਹੁਤ ਜ਼ਿਆਦਾ ਹੈ ਉਹਨਾਂ ਨੂੰ ਨਵੀਆਂ-ਨਵੀਆਂ ਲੜਕੀਆਂ ਚਾਹੀਦੀਆਂ ਨੇ ਉਹਨਾਂ ਨੇ ਮਤਲਬ ਸੈਕਸ ਤੇ ਲਈ ਉਤੇ ਜਿਨ੍ਹਾਂ ਦੇ ਲਈ ਉਹਨਾਂ ਨੂੰ ਐਵੇਂ ਦੀਆਂ ਵੀਡੀਓ ਵੀ ਚਾਹੀਦੀਆਂ ਨੇ ਤਾਂ ਇਹ ਸਾਰਾ ਕੁਝ ਉਹ ਕਰ ਰਹੇ ਨੇ ਤੇ ਇਸ ਗੱਲ ਇਸ ਤਰਕ ਨਾਲ ਮੈਂ ਉਹਨਾਂ ਦੇ ਨਾਲ ਸਹਿਮਤ ਨਹੀਂ ਮੈਂ ਦੂਜੇ ਪਾਸੇ ਵੀ ਸੋਸਾਇਟੀ ਦੇ ਵਿੱਚ ਦੇਖਦੀ ਹਾਂ ਜੇ ਉਹ ਕਹਿੰਦੀਆਂ ਨੇ ਕਿ ਸਾਡੇ ਕੋਲੇ ਰੋਜ਼ਗਾਰ ਦਾ ਕੋਈ ਸਾਧਨ ਨਹੀਂ ਪਰ ਮੈਂ ਦੂਜੇ ਪਾਸੇ ਵੀ ਦੇਖ ਲਈਆਂ ਕਿ ਬਹੁਤ ਸਾਰੀਆਂ ਕੁੜੀਆਂ ਜਾਂ ਔਰਤਾਂ ਜਿਨ੍ਹਾਂ ਦੇ ਕੋਲੇ ਕਮਾਈ ਦਾ ਕੋਈ ਸਾਧਨ ਨਹੀਂ ਹੁੰਦਾ ਉਹ ਬੜੀ ਮਿਹਨਤ ਨਾਲ ਆਪਣੀ ਮਾਨ ਮਰਿਆਦਾ ਨਾਲ ਆਪਣੇ ਸਵੈ ਮਾਨ ਨੂੰ ਉੱਚਾ ਰੱਖ ਕੇ ਕੋਈ ਰੇੜੀ ਲਾ ਰਹੀ ਆ ਕੋਈ ਚਾਹ ਵੇਚ ਰਹੀ ਆ ਕੋਈ ਪਰੌਂਠੇ ਵੇਚ ਰਹੀ ਆ ਛੋਟੇ ਮੋਟੇ ਕੰਮ ਧੰਦੇ ਕਰਕੇ ਪਰ ਇੱਜ਼ਤਦਾਰ ਧੰਦੇ ਕਰਕੇ ਉਹ ਆਪਣੇ ਪਰਿਵਾਰਾਂ ਨੂੰ ਆਪਣੇ ਬੱਚਿਆਂ ਨੂੰ ਪਾਲ ਰਹੇ ਨੇ ਆਪਣੇ ਬੱਚਿਆਂ ਨੂੰ ਵੀ ਸੰਸਕਾਰ ਦੇ ਕੋਈ ਇਹ ਚੰਗੀ ਗੱਲ ਤਾਂ ਹੈ ਨਹੀਂਗੀ ਮੈਂ ਇਹਨਾਂ ਗੱਲਾਂ ਨਾਲ ਬਿਲਕੁਲ ਸਹਿਮਤ ਨਹੀਂ ਆ ਜਸਜੀ ਪਰ ਮੈਂ ਕਹਿੰਨੀ ਆ ਕਤਲ ਕਰਨਾ ਇਹਦਾ ਹੱਲ ਨਹੀਂ ਇਹਦੇ ਲਈ ਸਾਨੂੰ ਲੜਨਾ ਚਾਹੀਦਾ ਇਕੱਠੇ ਹੋ ਕੇ ਵੀ ਸਰਕਾਰ ਇਹਨਾਂ ਤੇ ਉੱਤੇ ਬੈਨ ਕਰੇ ਜੇ ਨਹੀਂ ਮੰਨਦੇ ਉਹ ਲੋਕ ਨਹੀਂ ਹਟਦੇ ਇਹ ਤੋਂ ਤੇ ਕਾਨੂੰਨ ਉਹਨਾਂ ਨੂੰ ਸਜ਼ਾ ਦੇਵੇ ਉਹਨਾਂ ਨੂੰ ਜੇਲ੍ਹ ਵਿੱਚ ਭੇਜੇ ਜੇਲ੍ਹ ਵਿੱਚ ਬੈਠ ਕੇ ਤਾਂ ਵੀਡੀਓ ਨਹੀਂ ਪਾ ਸਕਦੇ ਨਾ ਜਿਵੇਂ ਹੁਣ ਤੁਸੀਂ ਵੀ ਦੇਖਿਆ ਹੁਣਾ ਕਿ ਬੀਤੇ ਕੱਲ ਤੋਂ ਜਦੋਂ ਤੋਂ ਚੇਤਾਵਨੀ ਅਮਰਪਾਲ ਮੈਰੋ ਹੋਰਾਂ ਦੇ ਵੱਲੋਂ ਦਿੱਤੀ ਗਈ ਆ ਉਸ ਤੋਂ ਬਾਅਦ ਮੁਆਫੀਆਂ ਆਉਣੀਆਂ ਸ਼ੁਰੂ ਹੋ ਗਈਆਂ ਨੇ ਜਿਵੇਂ ਜੇਕਰ ਐਸੀ ਹੀ ਚੇਤਾਵਨੀ ਕੋਈ ਸਰਕਾਰ ਦੇ ਵੱਲੋਂ ਪ੍ਰਸ਼ਾਸਨ ਦੇ ਵੱਲੋਂ ਦਿੱਤੀ ਗਈ ਹੁੰਦੀ ਕਿ ਉਹ ਦੇਖੋ ਉਸ ਡੰਡੇ ਤੋਂ ਬਾਅਦ ਸੁਧਰਨ ਦੇ ਲਈ ਤਾਂ ਉਹ ਤਿਆਰ ਨੇ ਤੁਹਾਨੂੰ ਨਹੀਂ ਲੱਗਦਾ ਕਿ ਜੇਕਰ ਐਸਾ ਹੀ ਕੁਝ ਪ੍ਰਸ਼ਾਸਨ ਦੇ ਵੱਲੋਂ ਜਾਂ ਪੁਲਿਸ ਦੇ ਵੱਲੋਂ ਕੀਤਾ ਗਿਆ ਹੁੰਦਾ ਤਾਂ ਸ਼ਾਇਦ ਇਸ ਕਤਲ ਦੀ ਵੀ ਜ਼ਰੂਰਤ ਨਾ ਪੈਂਦੀ ਬਿਲਕੁਲ ਤੁਹਾਡੀ ਗੱਲ ਠੀਕ ਆ ਜੇ ਸਰਕਾਰ ਕਰਦੀ ਸਰਕਾਰਾਂ ਬਹੁਤ ਸੰਵੇਦਨਹੀਨ ਹੋ ਗਈਆਂ ਨੇ ਉਹਨਾਂ ਲਈ ਇਹ ਇਸ਼ੂ ਉਹ ਤਾਂ ਚਾਹੁੰਦੀਆਂ ਨੇ ਕਿ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਇਹਨਾਂ ਕੰਮਾਂ 'ਚ ਗਰਕ ਹੁੰਦੀ ਰਵੇ ਤਾਂ ਕਿ ਸਾਡੀਆਂ ਕੁਰਸੀਆਂ ਮਤਲਬ ਵਰਕਰਾਂ ਰਹਿਣ ਸਾਨੂੰ ਨਾ ਕੋਈ ਬਗਾਵਤ ਨਾ ਕਰੇ ਕੋਈ ਇੱਥੇ ਕੋਈ ਬਾਗੀ ਪੈਦਾ ਨਾ ਹੋਵੇ ਹਾਂ ਉਹ ਮਤਲਬ ਇਦਾਂ ਦੇ ਕੰਮਾਂ 'ਚ ਉਲਝ ਕੇ ਗੰਦਾ ਬੰਦਾ ਬਣ ਜਾਵੇ ਉਹ ਸਾਰਾ ਦਿਨ ਇਹੀ ਸੋਚਦਾ ਰਹੇ ਤਾਂ ਉਹ ਤਾਂ ਇਹ ਚਾਹੁੰਦੀਆਂ ਨੇ ਪਰ ਸਾਨੂੰ ਜੇ ਸੋਸਾਇਟੀ ਦੇ ਵਿੱਚ ਕੋਈ ਸੰਵੇਦਨਸ਼ੀਲ ਲੋਕ ਹੈ ਤਾਂ ਉਹਨਾਂ ਨੂੰ ਇਸ ਜ਼ਰੂਰ ਸੋਚਣਾ ਚਾਹੀਦਾ ਕਿ ਸਾਡੇ ਸਮਾਜ ਵਿੱਚ ਇੰਨਾ ਵੱਡਾ ਨਿਗਾਰ ਆ ਰਿਹਾ ਹੈ ਤਾਂ ਅਸੀਂ ਸਰਕਾਰਾਂ ਨੂੰ ਮਜਬੂਰ ਕਰੀਏ ਮੈਂ ਬਾਰ ਬਾਰ ਇਹ ਗੱਲ ਰਿਪੀਟ ਕੀਤੀ ਆ ਕਿ ਇਹੋ ਜਿਹੀਆਂ ਸਾਈਟਾਂ ਬਲੌਕ ਹੋਣੀਆਂ ਚਾਹੀਦੀਆਂ ਹਨ ਬੰਦ ਕਰ ਦਿੱਤੀਆਂ ਜਾਣੀਆਂ ਚਾਹੀਦੀਆਂ ਤੇ ਸਜ਼ਾ ਵੀ ਉਹਨਾਂ ਲਈ ਹੋਣੀ ਚਾਹੀਦੀ ਜੇ ਕੋਈ ਨਹੀਂ ਰੁਕਦਾ ਮੇ ਮੈਂ ਤਾਂ ਕਰਨ ਦਾ ਪਰੋਸਣ ਲਈ ਮਜਬੂਰ ਆ ਤਾਂ ਉਹਨੂੰ ਸਜ਼ਾ ਵੀ ਮਿਲਣੀ ਚਾਹੀਦੀ। ਹੁਣ ਇਹ ਕੀ ਬਣੀ ਹੈ ਕਿ ਡੰਡਾ ਹੀ ਵਿਗੜਿਆ ਤਗੜਾਂ ਦਾ ਪੀਰ ਆ ਜਦੋਂ ਪਤਾ ਲੱਗਿਆ ਕਿ ਐਸਾ ਕੁਝ ਹੋਇਆ ਤਾਂ ਉਸ ਤੋਂ ਬਾਅਦ ਮਾਫੀਆਂ ਧੜਾ ਧੜਾਉਣੀਆਂ ਸ਼ੁਰੂ ਹੋ ਗਈ। ਇਹ ਤਾਂ ਤੁਹਾਡੀ ਠੀਕ ਆ। ਹਾਂ ਜੇ ਇਹਦੇ ਵੀ ਸ਼ਾਇਦ ਹੋ ਸਕਦਾ ਇੱਕ ਅੱਧੀ ਵਾਰੀ ਛਿੱਤਰ ਪ੍ਰੇਡ ਹੋ ਜਾਂਦੀ। ਹੋ ਸਕਦਾ ਹੈ ਡਰ ਜਾਂਦੀ ਕੁੜੀ। ਕਤਲ ਨਾ ਹੀ ਹੁੰਦਾ। ਤਾਂ ਪਰ ਹੁਣ ਮੈਂ ਵੇਖਿਆ ਹੋਰ ਵੀ ਦੇਖਿਆ ਕਈ ਕੁੜੀਆਂ ਨੇ ਉਹ ਉਹ ਇਹ ਵੀ ਕਹਿ ਰਹੀਆਂ ਇੱਕ ਉਹ ਤਰਕ ਲਿਆਉਂਦੀਆਂ ਕਿ ਮੇਰੇ ਨਾਂ ਨਾਲ ਤਾਂ ਕੌਰ ਨਹੀਂ ਲੱਗਦਾ। ਠੀਕ ਆ। ਕਿ ਮੈਂ ਪਹਿਲਾਂ ਗੱਲ ਕਹਿ ਚੁੱਕੀ ਹਾਂ ਕਿ ਕਿਸੇ ਹਰ ਧਰਮ ਦੀਆਂ ਆਪਣੀਆਂ ਕੁਝ ਸਨਮਾਨ ਮਰਿਆਦਾ ਹੁੰਦੀਆਂ ਨੇ ਪਰ ਕੋਈ ਧਰਮ ਵੀ ਨਹੀਂ ਇਹਦੇ ਲਈ ਇਜਾਜ਼ਤ ਦਿੰਦਾ ਚਾਹੇ ਕੌਰ ਲੱਗੇ ਚਾਹੇ ਨਾ ਲੱਗੇ ਤੇ ਚਾਹੇ ਕੌਰ ਵਾਲੀ ਕੁੜੀ ਕੋਈ ਵੀਡੀਓ ਪਾਵੇ ਤੇ ਜਾਂ ਕੌਰ ਤੋਂ ਬਿਨਾ ਨਾਂ ਵਾਲੀ ਪਾਵੇ ਉਹਦਾ ਪੂਰੀ ਸੋਸਾਇਟੀ ਦੇ ਵਿੱਚ ਸੋਸਾਇਟੀ ਦੇ ਵਿੱਚ ਇਹ ਨਹੀਂ ਹੁੰਦਾ ਕਿ ਸੋਸ਼ਲ ਮੀਡੀਆ ਨੂੰ ਕੱਲੇ ਸਿੱਖ ਬੱਚਿਆਂ ਨੇ ਦੇਖਣਾ ਹਿੰਦੂ ਬੱਚਿਆਂ ਨੇ ਦੇਖਣਾ ਜਾਂ ਕਿਹਦੇ ਕਿਹਦੇ ਤੇ ਅਸਰ ਕਰਨਾ ਹੈ ਕਿ ਕੌਣ ਵੀਡੀਓ ਪਾ ਰਿਹਾ ਤੇ ਕਿਹਦੇ ਤੇ ਅਸਰ ਕਰਨਾ ਇਹ ਓਵਰ ਆਲ ਹੀ ਹੁੰਦਾ ਸਾਰੀ ਸੋਸਾਇਟੀ ਦੇ ਵਿੱਚ ਤੇ ਇਹੀ ਉਹਨੇ ਮਾੜਾ ਅਸਰ ਪਾਉਣਾ ਤਾਂ ਇਸ ਕਰਕੇ ਆ ਵੀ ਇਹਦੇ ਨਾਲ ਮਤਲਬ ਮੈਂ ਦੇਖਿਆ ਵੀ ਉਹ ਕਹਿੰਦੀ ਮੈਂ ਤਾਂ ਤਾਂ ਸਿੱਖ ਧਰਮ 'ਚ ਜੰਮੀ ਆ ਨਾ ਮੈਂ ਨਾਲ ਨਾਲ ਕੋਰ ਲਾਇਆ ਨਾ ਮੈਂ ਲਾਵਾਂ ਇਸ ਕਰਕੇ ਮੈਂ ਮੈਨੂੰ ਤਾਂ ਤੁਸੀਂ ਕੁਛ ਨਾ ਕਹੋ ਮਤਲਬ ਡਰੀ ਤਾਂ ਉਹ ਹੈ ਆ ਤੇ ਮੁੰਡੇ ਵੀ ਮੈਂ ਤਿੰਨ ਦੇਖੇ ਆ ਤਿੰਨ ਮੁੰਡੇ ਉਹ ਕੀ ਵੀਡੀਓ ਨੇ ਮੈਂ ਨਹੀਂ ਦੇਖਿਆ ਮੈਨੂੰ ਨਹੀਂ ਪਤਾ ਉਹ ਕੌਣ ਨੇ ਕਿ ਪਰ ਉਹ ਮਾਫੀ ਮੰਗ ਰਿਹਾ ਵੀ ਅੱਗੇ ਸਾਥੋਂ ਪਹਿਲਾਂ ਗਲਤੀਆਂ ਹੁੰਦੀਆਂ ਰਹੀਆਂ ਅੱਗੇ ਤੋਂ ਅਸੀਂ ਨਹੀਂ ਕਰਾਂਗੇ ਜਸਜੀ ਮੈਂ ਨਾ ਮੈਂ ਕਹਿਣਾ ਚਾਹੁੰਨੀ ਆ ਵੀ ਸੋਸ਼ਲ ਮੀਡੀਆ ਆਪਾਂ ਨਾ ਹੁਣ ਬੱਚੇ ਘਰ ਦੇ ਵਿੱਚ ਜੰਮਦਾ ਬੱਚਾ ਵੀ ਹੈ ਨਾ ਜਿਹੜਾ ਛੋਟਾ ਬੱਚਾ ਵੀ ਆ ਉਹ ਮੋਬਾਈਲ ਨੂੰ ਚੁੱਕਦਾ ਕਿਉਂਕਿ ਮੋਬਾਈਲ ਸਾਡੀ ਬਹੁਤ ਜ਼ਰੂਰਤ ਬਣ ਗਈ ਹੈ ਹਰ ਪਰਿਵਾਰ ਦੇ ਵਿੱਚ ਹੁਣ ਜੇ ਅਸੀਂ ਘਰ ਦੇ ਵਿੱਚ ਚਾਰ ਜੀ ਆ ਤਾਂ ਸਾਡੇ ਚਾਰਾਂ ਕੋਲ ਇੱਕ ਇੱਕ ਮਤਲਬ ਸਮਾਰਟਫੋਨ ਆ ਹਨ ਤਾਂ ਬੱਚੇ ਨੇ ਝਟ ਸਾਨੂੰ ਉਹ ਗੱਲਾਂ ਨਹੀਂ ਮਤਲਬ ਮੈਨੂੰ ਸ਼ਾਇਦ ਉਹ ਮੋਬਾਈਲ ਦਾ ਨਾਂ ਪਤਾ ਹੋਵੇ ਬੱਚੇ ਝੱਟ ਸਿੱਖ ਜਾਂਦੇ ਨੇ ਉਹ ਸਾਰਾ ਕੁਝ ਤੇ ਇੱਥੇ ਮੇਰਾ 2.5 ਸਾਲ ਦਾ ਪੋਤਾ ਹੈ ਉਹਦੇ ਤੇ ਇੱਕ ਫੜੀ ਦਾ ਮੋਬਾਈਲ ਉਹ ਦੂਜਾ ਤੇ ਉਹਦੇ ਤੇ ਉਂਗਲਾ ਮਾਰੀ ਜਾਂਦਾ ਅੱਜ ਚਲੋ ਉਂਗਲਾ ਮਾਰਦਾ ਕੱਲ ਨੂੰ ਉਹ ਦੇਖਣ ਵੀ ਲੱਗਣਗੇ ਬੱਚੇ ਤਾਂ ਇਹਦੇ ਤੇ ਇਹਦੇ ਤੋਂ ਰੋਕਣਾ ਕਿਵੇਂ ਇੱਕ ਬਿਮਾਰੀ ਬਣਦੀ ਜਾ ਰਹੀ ਹੈ ਮੋਬਾਈਲ ਹੈ ਨਾ ਤੇ ਇਹ ਬਿਮਾਰੀ ਉਸ ਬਿਮਾਰੀ ਦੇ ਵਿੱਚ ਅੱਗੇ ਕਿੰਨੇ ਖਤਰਨਾਕ ਵਾਇਰਸ ਨੇ ਇਹ ਸਾਨੂੰ ਪਤਾ ਹੀ ਨਹੀਂ ਤੇ ਕਿਹੜੇ ਵਾਇਰਸ ਨੇ ਕਿਹਦੇ ਤੇ ਅਸਰ ਕਰ ਦੇਣਾ ਇਹ ਵੀ ਨਹੀਂ ਪਤਾਗਾ ਤਾਂ ਸੋ ਇਸ ਕਰਕੇ ਆ ਵੀ ਇਹਦੇ ਤੇ ਮੇਰੀ ਤੇ ਮੇਰੀ ਤੇ ਵਾਰ-ਵਾਰ ਇਹੀ ਮਤਲਬ ਬੇਨਤੀ ਆ ਵੀ ਇਹਦੇ ਤੇ ਸਰਕਾਰ ਰੋਕ ਲਾਵੇ ਐਹੋ ਜੀਆਂ ਗੰਦੀਆਂ ਵੀਡੀਓਜ਼ ਜਿਹੜੀਆਂ ਆ ਰਹੀਆਂ ਨੇ ਮੈਨੂੰ ਲੱਗਦਾ ਇਹ ਕਮਲ ਦੀਆਂ ਤੇ ਇਹ ਕੁੜੀ ਦਾ ਨਾ ਕੀ ਕੰਚਨ ਦੀਆਂ ਤਾਂ ਘਟ ਨੇ ਇਹਦੇ ਤੋਂ ਵੀ ਗੰਦੀਆਂ ਵੀਡੀਓਜ਼ ਬਹੁਤ ਜ਼ਿਆਦੀ ਆਉਂਦੀਆਂ ਬਹੁਤ ਹੀ ਜ਼ਿਆਦੀਆਂ ਵੱਡੀ ਉਮਰ ਦੀਆਂ ਜਨਾਨੀਆਂ ਆਉਣਗੀਆਂ ਉਹ ਇੰਨਾ ਮਤਲਬ ਖੁੱਲ ਮੁਖਲਾ ਗੰਦ ਦਿਖਾਉਂਦੀਆਂ ਨੇ ਨਾ ਹੈਰਾਨੀ ਹੁੰਦੀ ਆ ਪਿਓ ਤੇ ਧੀ ਦਾ ਮਤਲਬ ਦਿਖਾਉਣਗੇ ਹੁੰਦੀ ਤੇ ਉਹ ਫਿਲਮ ਹੀ ਬਣਾਈ ਹੁੰਦੀ ਆ ਛੋਟੀ ਜੀ ਉਮਰ ਦੀ ਕੁੜੀ ਹੋਊਗੀ 13 14 ਸਾਲ ਦੀ ਨਾਲ ਬੁਢਾ ਬੰਦਾ ਹੋਊਗਾ ਇਹ ਮੇਰਾ ਪਿਓ ਆ ਮੈਂ ਮੇਰੇ ਪੇਟ 'ਚ ਇਹਦਾ 6 ਮਹੀਨੇ ਦਾ ਬੱਚਾ ਆ ਉਧਰੋਂ ਮਾਂ ਪੁੱਤ ਦੀ ਦਿਖਾ ਦੇਣਗੇ ਇਹ ਮੇਰਾ ਬੱਚਾ ਆ ਪਰ ਮੈਂ ਇਹਦੇ ਨਾਲ ਵਿਆਹ ਕਰ ਰਹੀ ਆ ਮੈਂ ਇਹਦੇ ਨਾਲ ਮਤਲਬ ਮੈਨੂੰ ਝੰਗਾ ਲੱਗਦਾ ਇਹਦੇ ਨਾਲ ਮਤਲਬ ਇਦਾਂ ਦਾ ਕੋਸ਼ਿਸ਼ ਦਿਖਾਇਆ ਜਾ ਰਿਹਾ ਹੈ ਇਹ ਕਿਉਂ ਦਿਖਾਇਆ ਜਾ ਰਿਹਾ ਹੈ ਇਹਦੇ ਤੇ ਸਾਰੇ ਤੇ ਕਿੰਨਿਆਂ ਨੂੰ ਮਾਰ ਲਓਗੇ ਤੁਸੀਂ ਕਿੰਨਿਆਂ ਨੂੰ ਮਾਰ ਲੈ ਹੁਣ ਮਾਰਿਆ ਜੇ ਉਹਨਾਂ ਨੇ ਮਾਰਿਆ ਮੈਂ ਕਹਿੰਨੀ ਆ ਬਸ ਠੀਕ ਹੈ ਅੱਕ ਗਏ ਉਹਨਾਂ ਨੂੰ ਲੱਗਾ ਇੱਕ ਪੱਖ ਤੋਂ ਜੇ ਆਪਾਂ ਦੇਖੀ ਪਰ ਉਹ ਤਾਂ ਜੇਲ੍ਹ ਚ ਚਲੇ ਜਾਣਗੇ ਕਾਨੂੰਨ ਤਾਂ ਉਹਨਾਂ ਨੂੰ ਸਜ਼ਾ ਦੇਊਗਾ ਹੀ ਨਾ ਉਹ 5-7 ਸਾਲ ਇੱਕ ਕਤਲ ਕਰਕੇ ਉਹ 5-7 ਸਾਲ ਕੱਟਣਗੇ ਕਿੰਨਿਆਂ ਨੂੰ ਹੋਰ ਕਿੰਨੇ ਲੋਕ ਕਤਲ ਕਰੀ ਜਾਣਗੇ ਇਨ ਦੇ ਪਿੱਛੇ ਕੌਣ ਆ ਕਿਉਂਕਿ ਸੋਸਾਇਟੀ ਵਿੱਚ ਹੋਰ ਵੀ ਕੰਮ ਬਹੁਤ ਸਾਰੇ ਆ ਕੀ ਉਹ ਸੋਸਾਇਟੀ ਨੂੰ ਕਦੇ ਉਹਨਾਂ ਨੇ ਇਕੱਠਾ ਕਰਕੇ ਕੀਤਾ ਕੋਸ਼ਿਸ਼ ਆਪਾਂ ਪਹਿਲਾਂ ਕੀ ਹੁੰਦਾ ਸੀ ਲੋਕਾਂ ਨੂੰ ਹੁੰਦਾ ਸੀ ਵੀ ਧਾਰਮਿਕ ਸਥਾਨ ਜਿਹੜੇ ਨਾ ਉਹ ਸੁਰੱਖਿਅਤ ਨੇ ਉਹ ਸਾਡੇ ਬੱਚਿਆਂ ਦੀ ਸੁਰੱਖਿਅਤ ਨੇ ਉੱਥੇ ਜਾਵਾਂਗੇ ਰੱਬ ਦਾ ਨਾਮ ਲਵਾਂਗੇ ਚਲੋ ਚੰਗੀਆਂ ਗੱਲਾਂ ਸਿੱਖਾਂਗੇ ਕੋਈ ਗੁਰਬਾਣੀ ਸਿੱਖਾਂਗੇ ਅੱਜ ਕੱਲ੍ਹ ਤੇ ਧਾਰਮਿਕ ਸਥਾਨਾਂ ਦੀਆਂ ਤੁਹਾਡੇ ਅੱਗੇ ਵੀਡੀਓ ਆ ਗਈਆਂ ਵੀ ਬਾਬੇ ਜਿਹੜੇ ਨੇ ਉਹ ਛੋਟੇ-ਛੋਟੇ ਬੱਚਿਆਂ ਨੂੰ ਕੁੜੀਆਂ ਤਾਂ ਛੱਡੋ ਜੀ ਛੋਟੇ-ਛੋਟੇ ਮੁੰਡਿਆਂ ਨੂੰ ਜਿਹੜੀ ਉਹਨਾਂ ਦੀ ਮਤਲਬ ਦਰਵਰਤ ਉਹਨਾਂ ਨੇ ਕੀਤੀ ਆ ਤੇ ਜਿਹੜਾ ਕੁਝ ਉਹਨਾਂ ਦਾ ਹਸ਼ਰ ਕਰ ਰਹੇ ਆ ਬੱਚਿਆਂ ਦੇ ਗੁੱਸਾ ਤਾਂ ਇੱਕ ਵਾਰੀ ਚੜਦਾ ਹਰ ਬੰਦੇ ਨੂੰ ਚੜਦਾ ਵਾਜੇ ਇਹਨੂੰ ਬੰਦੇ ਨੂੰ ਮਾਰ ਦੇਣਾ ਚਾਹੀਦਾ ਪਰ ਕਿਉਂ ਨਹੀਂ ਸਰਕਾਰਾਂ ਇਹੋ ਜਿਹੇ ਤੇ ਰੋਕ ਲਾਉਂਦੀਆਂ ਇਹ ਠੱਠੇ ਕਿਉਂ ਪਾਲੇ ਨੇ ਕਿਤੇ ਨਾ ਕਿਤੇ ਸਰਕਾਰਾਂ ਵੀ ਪ੍ਰਮੋਟ ਕਰਦੀਆਂ ਨੇ ਨਾ ਡੇਰੇ ਹੋਣ ਕਿੰਨੇ ਡੇਰਿਆਂ ਦੇ ਵਿਆਹ ਆ ਗੀਆਂ ਤੁਹਾਡੇ ਕੋਲ ਵੱਡੇ ਵੱਡੇ ਡੇਰਿਆਂ ਦੇ ਉਹਨਾਂ ਨੂੰ ਕਿੰਨੀਆਂ ਕਿ ਸਜ਼ਾ ਮਿਲ ਗਈਆਂ ਫੇਰ ਉਹ ਬਾਹਰ ਆ ਜਾਂਦੇ ਨੇ ਸਜਾ ਮਿਲ ਵੀ ਜਾਵੇ ਉਹ ਫੇਰ ਆ ਜਾਂ ਪਾ ਦ ਜਾਂਦੇ ਕਿਉਂਕਿ ਰਾਜਨੀਤੀ ਜਿਹੜੀ ਆ ਨਾ ਰਾਜਨੀਤਿਕ ਜੇ ਲੋਕ ਜਿਹੜੇ ਨੇ ਉਹਨਾਂ ਨੇ ਲਹਾ ਲੈਣਾ ਹੁੰਦਾ ਸਾਡੀਆਂ ਵੋਟਾਂ ਨਾਲ ਟੁੱਟ ਜਾਣ ਉਹ ਹਮੇਸ਼ਾ ਉਹਨਾਂ ਨੂੰ ਬਚਾਉਣ ਦੀ ਉਹਨਾਂ ਨੂੰ ਪ੍ਰੋਮੋਟ ਕਰਨ ਦੀ ਗੱਲ ਕਰਦੇ ਨੇ ਇਸ ਕਰਕੇ ਸਵਾਲ ਬੜਾ ਮੈਂ ਪਹਿਲਾਂ ਸ਼ੁਰੂ ਚ ਕਹਿੰਦੇ ਵੀ ਬੜਾ ਗੁੰਝਲਦਾਰ ਜ ਆ ਤੇ ਇਹਦੇ ਤੇ ਹੋਣੀ ਚਾਹੀਦੀ ਡਿਬੇਟ ਹੋਣੀ ਚਾਹੀਦੀ ਆ ਤੇ ਇਹਦੇ ਹੱਲ ਵੀ ਕੋਈ ਲੱਭਣੇ ਚਾਹੀਦੇ ਆ ਔਰਤ ਹੋਣ ਦੇ ਨਾਤੇ ਜਦੋਂ ਐਸੀਆਂ ਵੀਡੀਓਜ਼ ਤੁਸੀਂ ਦੇਖਦੇ ਹੋ ਹਾਲਾਂਕਿ ਐਸੀਆਂ ਵੀਡੀਓਜ਼ ਨੇ ਜਿਹਨੇ ਤੁਸੀਂ ਵੀ ਦੱਸਿਆ ਕਿ ਆ ਮੈਂ ਬੋਲ ਨਹੀਂ ਸਕਦੀ ਆ ਆਪਣੇ ਬੱਚਿਆਂ ਜਿਵੇਂ ਛੋਟੇ ਛੋਟੇ ਬੱਚੇ ਫਿਰ ਦੋਨਾਂ ਸਾਹਮਣੇ ਦੇਖ ਨਹੀਂ ਸਕਦੇ ਔਰਤ ਹੋਣ ਦੇ ਨਾਤੇ ਜਦ ਐਸੀਆਂ ਵੀਡੀਓਜ਼ ਤੁਹਾਡੇ ਸਾਹਮਣੇ ਆਉਂਦੀਆਂ ਖੁਦ ਨੂੰ ਵੀ ਸ਼ਰਮ ਆਉਂਦੀ ਹੁੰਨੀ ਕਿ ਇਹ ਰਾਹ ਕੀ ਚੱਲ ਰਿਹਾ ਬਿਲਕੁਲ ਆਉਂਦੀ ਆ ਸ਼ਰਮ ਆਉਂਦੀ ਦੇਖ ਨਹੀਂ ਸਕਦੇ ਤੁਸੀਂ ਜਸ ਕੀ ਮਤਲਬ ਕਿੰਨਾ ਕੁਛ ਇਹ ਸੋਸ਼ਲ ਮੀਡੀਆ ਦੇਖੋ ਮਤਲਬ ਨਵੀਆਂ ਚੀਜ਼ਾਂ ਹੈ ਹਨਾ ਤੁਹਾਡੇ ਲਈ ਵੀ ਨਵੀਆਂ ਸਾਡੇ ਲਈ ਵੀ ਨਵੀਆਂ ਚਲੋ ਅਸੀਂ ਹੁਣ 올ਡ এজ ਚ ਆ ਗਏ ਆ ਪਰ ਇਹ ਦੇ ਵਿੱਚ ਤਾਂ ਨਾ ਬੰਦੇ ਨੂੰ ਬੰਦਾ ਵੀ ਨਹੀਂ ਰਹਿਣ ਦਿੱਤਾਗਾ ਉਹਨਾਂ ਨੇ ਸੋਸ਼ਲ ਮੀਡੀਆ ਨੇ ਤੁਸੀਂ ਉਹਨਾਂ ਨੂੰ ਜਾਨਵਰਾਂ ਨਾਲ ਸੈਕਸ ਕਰਦੇ ਗਧਿਆਂ ਘੋੜਿਆਂ ਨਾਲ ਕੁੱਤਿਆਂ ਨਾਲ ਸੈਕਸ ਕਰਦੇ ਦਿਖਾਉਣਾ ਕਿੱਥੇ ਕਿੱਧਰ ਨੂੰ ਲੈ ਜਾ ਰਹੇ ਆ ਤੁਸੀਂ ਕੀ ਦਿਖਾ ਰਹੇ ਹੋ ਸੋਸਾਇਟੀ ਦੇ ਵਿੱਚ ਕੀ ਸਾਰੀਆਂ ਕੁਛ ਬਹਿਣ ਕੌਣ ਕਰੂਗਾ ਤੇ ਲੋਕਾਂ ਨੂੰ ਆਵਾਜ਼ ਸੁਣੀ ਚਾਹੀਦੀ ਜੇ ਤੇ ਅਸੀਂ ਚੁੱਪ ਰਹਿ ਜਾਂਦੇ ਅਸੀਂ ਦੇਖਦੇ ਆ ਅਸੀਂ ਲੰਗਾ ਦੇਨੇ ਆ ਆ ਵੀ ਜਾਵੇ ਅੱਗੇ ਅਸੀਂ ਚੁੱਪ ਕਰਕੇ ਉਹਨੂੰ ਲੰਗਾ ਦੇਨੇ ਦੇਖ ਨਹੀਂ ਤੁਸੀਂ ਸਕਦੇ ਕੋਈ ਵੀ ਮਤਲਬ ਦੇਖੋ ਛੋਟੇ ਬੱਚਿਆਂ ਚ ਤੇ ਇੱਕ ਕਿਊਰਿਓਸਟੀ ਹੁੰਦੀ ਆ ਹਨਾ ਜਿਹੜਾ ਹੁਣ ਜਿੰਨੇ ਉਮਰ ਹੰਡਾ ਲਈ ਉਹ ਉਹਨਾਂ ਬੰਦਿਆਂ ਚ ਜੀ ਕਿਊਰਿਓਸਟੀ ਨਹੀਂ ਹੁੰਦੀ ਜੀ ਉਹ ਲੰਗਾ ਕੇ ਤੇ ਮਤਲਬ ਪਾਸੇ ਹੋ ਜੀ ਮਤਲਬ ਜੇ ਸਰਕਾਰਾਂ ਜੋੜ ਤਾਂ ਕਰ ਸਕਦੇ ਹਾਂ ਕਿ ਬਹੁਤੀਆਂ ਬਹੁਤੀਆਂ ਕੰਟਰੀਜ਼ ਕੁਝ ਕੰਟਰੀਜ਼ ਐਸੀਆਂ ਨੇ ਜਿੱਥੇ ਪੌਨ ਸਾਈਟਸ ਵੀ ਬੈਨ ਨੇ ਜਿੱਥੇ ਸੋਸ਼ਲ ਮੀਡੀਆ ਤੱਕ ਬੈਨ ਹੈ ਕੋਈ ਤੁਸੀਂ ਫੇਸਬੁੱਕ ਇੰਸਟਾਗ੍ਰਾਮ ਐਸਾ ਕੁਝ ਨਹੀਂ ਕਰਦੇ ਲੱਗਦਾ ਕਿ ਜੇਕਰ ਸਰਕਾਰਾਂ ਚਾਹਣ ਤਾਂ ਐਸੇ ਕੁਝ ਤੇ ਪਾਬੰਦੀ ਲਾ ਸਕਦੀਆਂ ਨੇ ਹਾਂ ਠੀਕ ਆ ਸੋਸ਼ਲ ਮੀਡੀਆ ਨੂੰ ਸਿੱਧੇ ਢੰਗ ਦੇ ਨਾਲ ਵੀ ਬਹੁਤ ਕੁਝ ਮਤਲਬ ਬਹੁਤਿਆਂ ਦੇ ਲਈ ਇਹ ਬੈਨੀਫੀਸ਼ੀਅਲ ਵੀ ਆ ਬਹੁਤਿਆਂ ਦੇ ਲਈ ਚੰਗਾ ਵੀ ਆ ਪਰ ਬਹੁਤਿਆਂ ਦੇ ਲਈ ਐਸਾ ਵੀ ਆ ਕਿ ਜਿਹਦੇ ਵਿੱਚ ਇਹ ਐਸੀ ਦਲਦਲਾ ਕਿ ਜਦੋਂ ਕੋਈ ਬੰਦਾ ਫਸ ਗਿਆ ਤਾਂ ਫਿਰ ਉਸ ਤੋਂ ਬਾਅਦ ਬਾਹਰ ਨਿਕਲਦਾ ਰਾਹ ਨਹੀਂ ਤਾਂ ਲੱਗਦਾ ਕਿ ਜੇਕਰ ਸਰਕਾਰਾਂ ਕੋਈ ਨਾ ਕੋਈ ਬੰਦਸ਼ ਕਿਸੇ ਤਰ੍ਹਾਂ ਦੀ ਚਾਹਣ ਤਾਂ ਸਭ ਕੁਝ ਸਾਫ਼ ਹੋ ਸਕਦਾ ਬਿਲਕੁਲ ਮੈਂ ਵਾਰ-ਵਾਰ ਇਹੀ ਗੱਲ ਕਰ ਰਹੀ ਹਾਂ ਕਿ ਦੇਖੋ ਚੰਗਾ ਜਿਹੜਾ ਕੁਝ ਆ ਉਹ ਸੋਸਾਇਟੀ ਨੂੰ ਸੋਸ਼ਲ ਮੀਡੀਆ ਨੇ ਦਿੱਤਾ ਵੀ ਬਹੁਤ ਕੁਝ ਆ ਇਹ ਤੇ ਕੋਈ ਚੱਕ ਨਹੀਂ ਆ ਅੱਜ ਕੱਲ ਬੱਚਿਆਂ ਬੱਚੇ ਪੜਦੇ ਵੀ ਇੰਨਾ ਰਹੀਆਂ ਹਨਾ ਉਹਨਾਂ ਨੂੰ ਫੋਨਾਂ ਤੋਂ ਤੁਸੀਂ ਬਚਾ ਨਹੀਂ ਸਕਦੇ ਨਾ ਤੁਸੀਂ ਬਚਾ ਨਹੀਂ ਸਕਦੇਗੇ ਤਾਂ ਇਹੋ ਜਿਹਾ ਮੈਂ ਜਿਵੇਂ ਕਹਿੰਦੀ ਆ ਵੀ ਜੇ ਸਰਕਾਰ ਜੇ ਸਥਾਪਤੀ ਦੇ ਖਿਲਾਫ ਕੋਈ ਬੋਲਦਾ ਹੈ ਉਹਦੇ ਤੇ ਛੱਟ ਅਕਾਊਂਟ ਲੋਕ ਕਰ ਦਿੰਦੇ ਆ ਇਹਨਾਂ ਨੂੰ ਕਿਉਂ ਨਹੀਂ ਲੋਕ ਕਰਦੇ ਇਹਨਾਂ ਨੂੰ ਬੰਦ ਕਰ ਦਿੰਦੇ ਇਹ ਹੋਣੇ ਚਾਹੀਦੇ ਇਹੋ ਜਿਹੀਆਂ ਫਿਲਮਾਂ ਚਾਹੇ ਉਹ ਜਿਹੜੀਆਂ ਜੋ ਵੀ ਆ ਗੰਧ ਪ੍ਰੋਸਨ ਵਾਲੇ ਚੈਨਲ ਇਹ ਬੰਦ ਹੋਣੇ ਚਾਹੀਦੇ ਆ ਚੰਗੇ ਸੋਸਾਇਟੀ ਨੂੰ ਮਤਲਬ ਚੰਗੇ ਸਾਰੂ ਪਾਸੇ ਲੈ ਜਾਣ ਵਾਲੇ ਜਿਹੜੇ ਆ ਉਹ ਚੱਲਦੇ ਰਹਿਣੇ ਚਾਹੀਦੇ ਸਾਰਾ ਸੋਸ਼ਲ ਮੀਡੀਆ ਬੰਦ ਕੀਤਾ ਤਾਂ ਉਹ ਨਹੀਂ ਸਰਨਾਗਾ ਇਹ ਤਾਂ ਵਧੂਗਾ ਆਉਣ ਵਾਲੇ ਦਿਨਾਂ 'ਚ ਵਧਣਾ ਚਾਹੀਦਾ ਵੀ ਆ ਤਾਂ ਬਹੁਤ ਕੁਝ ਤੁਸੀਂ ਇੰਨਾ ਕੋਸ਼ਿਸ਼ ਸਿੱਖਿਆਦਾਇਕ ਜਿਹੜੀਆਂ ਕਦੀ ਚੀਜ਼ਾਂ ਗੱਲਾਂ ਤੁਸੀਂ ਸੁਣੀਆਂ ਨਹੀਂ ਹੋਣੀਆਂ ਉਹ ਵੀ ਤੁਸੀਂ ਸੁਣਦੇ ਹੋ ਤੇ ਇਹਦੇ ਤੋਂ ਮਤਲਬ ਤੁਹਾਨੂੰ ਜਾਣਕਾਰੀ ਮਿਲਦੀ ਆ ਵੱਡੀ ਵੱਡੀ ਜਾਣਕਾਰੀ ਮਿਲਦੀ ਆ ਸਾਡਾ ਬੱਚਾ ਹੈ ਉਹ ਹੁਣ ਜਿਉ ਟੀਵੀ ਦੇਖੇ ਤਾਂ ਸੀ ਉਹਨਾਂ ਨੂੰ ਕਹਿੰਨੇ ਤੂੰ ਆ ਚੈਨਲ ਦੇਖਨੇ ਤੇ ਉਹ ਬਹੁਤ ਸਾਰੀਆਂ ਗੱਲਾਂ ਟੈਕਨੀਕਲੀ ਜਾਂ ਇਦਾਂ ਦੀਆਂ ਜਾਂ ਜੀਓਗ੍ਰਾਫੀ ਦੇ ਨਾਲ ਜੁੜੀਆਂ ਹੋਈਆਂ ਜਿਹੜੇ ਚੈਨਲ ਦੇਖਦਾ ਤਾਂ ਬਹੁਤ ਸਾਰੀ ਜਾਣਕਾਰੀ ਮਿਲਦੀ ਆ ਚੰਗੇ ਚੈਨਲ ਵੀ ਆਉਂਦੇ ਇਹ ਹੁਣੇ ਤਾਂ ਚਾਹੀਦੇ ਆ ਪਰ ਆ ਜਿਹੜੇ ਗੰਦੇ ਆ ਨਾ ਇਹਦੇ ਤੇ ਵੀ ਰੋਕਣਾ ਚਾਹੀਦਾ ਕਤਲਾਂ ਨਾਲ ਇਹ ਹੱਲ ਨਹੀਂ ਹੋਣਾ ਕਤਲਾਂ ਨਾਲ ਇਹ ਰੁਕਣੇ ਨਹੀਂਗੇ ਤਾਂ ਕਤਲ ਦੇਖੋ ਕੋਈ ਵੀ ਕਰੇ ਉਹ ਕਤਲ ਕਤਲ ਹੀ ਹੁੰਦਾ ਇਹਨਾਂ ਤਾਂ ਕ੍ਰਾਈਮਨਲ ਹੀ ਬਣਨੇ ਆ ਏ ਵਧਣਾ ਆ ਗੁੱਸਾ ਵਧਣਾ ਆ ਦੇਖੋ ਸੋਸਾਇਟੀ ਦੇ ਵਿੱਚ ਮੈਂ ਪਰਸੋਂ ਦਾ ਦੇਖ ਰਹੀ ਸੀ ਕਿ ਵੀ ਇਹਦੇ ਵਿੱਚ ਇੱਕ ਇਹਨਾਂ ਨੂੰ ਇਹਦੇ ਚ ਸਮਰਥਨ ਤਾਂ ਮਿਲਿਆ ਲੋਕਾਂ ਨੂੰ ਵੀ ਚੰਗਾ ਹੋ ਗਿਆ ਗੰਦ ਮਤਲਬ ਮੁੱਕ ਗਿਆ ਗੰਦ ਖਤਮ ਕੀਤਾ ਗੰਦ ਕਿੰਨਾ ਕ ਖਤਮ ਕਰੋਗੇ ਤੁਸੀਂ ਇੱਕ ਮਾਰੀ ਤੁਸੀਂ ਕੁੜੀ ਇੱਥੇ ਤਾਂ ਹਜ਼ਾਰਾਂ ਨਹੀਂ ਲੱਖਾਂ ਦੀ ਗਿਣਤੀ ਵਿੱਚ ਮਤਲਬ ਸੋਸ਼ਲ ਮੀਡੀਆ ਹੈ ਤਾਂ ਹੈ ਨਹੀਂ ਵੀ ਪੰਜਾਬ ਦੀਆਂ ਕੁੜੀਆਂ ਹੀ ਪਹੁੰਗੀਆਂ ਤੇ ਪੰਜਾਬ ਵਾਲਿਆਂ ਨੇ ਦੇਖਣਾ ਇਹ ਤਾਂ ਮਤਲਬ ਕਿਤੇ ਕਿਤੇ ਉਹਦੇ ਵੀ ਕਿਤੇ ਦੇਸ਼ ਭਰ ਚੋਂ ਦੁਨੀਆ ਭਰ ਦੀਆਂ ਦੁਨੀਆ ਭਰ ਦੀਆਂ ਤੁਹਾਡੇ ਸਾਹਮਣੇ ਆਉਣੀਆਂ ਇਸ ਕਰਕੇ ਵੀ ਇਦਾਂ ਤਾਂ ਇਹੀ ਮੰਗ ਕੀਤੀ ਜਾਣੀ ਚਾਹੀਦੀ ਵੀ ਇਹ ਰੋਕੇ ਜਾਣੇ ਚਾਹੀਦੇ ਆ ਤੇ ਚੰਗੀਆਂ ਅਸਾਰੂ ਜਿਹੜੀਆਂ ਨੇ ਸਿੱਖਿਆਦਾਇਕ ਨੇ ਉਹ ਮਤਲਬ ਵਿੱਚ ਆਉਣੇ ਚਾਹੀਦੇ ਚੈਨਲਾਂ ਦੇ ਉੱਤੇ ਜੀ ਸਮਝ ਤਾਂ ਬਹੁਤ ਬਹੁਤ ਧੰਨਵਾਦ ਜੀ ਧੰਨਵਾਦ ਨਾਲ ਮੈਲਾ ਕੁਝ ਸ਼ਵੀਰਕਾਰ ਨਾਥੋਰੀ ਸੀ ਤੁਸੀਂ ਇਸ ਬਾਬਤ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖੋ ਜਿਸ ਤਰ੍ਹਾਂ ਦੇ ਨਾਲ ਉਹਨਾਂ ਦੇ ਵੱਲੋਂ ਡਿਮਾਂਡ ਕੀਤੀ ਗਈ ਹੈ ਕਿ ਐਸਾ ਕੁਝ ਜੇਕਰ ਸਰਕਾਰ ਜਿਹੜੀ ਆ ਜੇਕਰ ਉਹਨਾਂ ਦੇ ਖਿਲਾਫ ਉੱਠਣ ਵਾਲੀ ਆਵਾਜ਼ ਨੂੰ ਝਟਪਟ ਰੋਕ ਦਿੱਤਾ ਜਾਂਦਾ ਤਾਂ ਫਿਰ ਸਰਕਾਰ ਐਸੀਆਂ ਚੀਜ਼ਾਂ ਦੇ ਉੱਪਰ ਬੈਣ ਜਾਂ ਐਸੀਆਂ ਚੀਜ਼ਾਂ ਦੇ ਉੱਪਰ ਪਾਬੰਦੀਆਂ ਜਿਹੜੀਆਂ ਉਹ ਕਿਉਂ ਨਹੀਂ ਲਾ ਸਕਦੀ ਤੁਹਾਡੀ ਟਿੱਪਣੀ ਬੜੀ ਅਹਿਮ ਹੈ ਜੁੜੇ ਰਹੋ ਆਰੇ ਮੀ ਟੈਲੀਵਿਜ਼ਨ ਦੇ ਨਾਲ ਹੁਣ ਆਪਣੇ ਦੋਸਤ ਜਸਕਰੇ